ਸੱਚ, ਹੱਕ ਤੇ ਇਨਸਾਫ ਦੀ ਆਵਾਜ਼ ਨੰਬਰ ਇੱਕ ਪੰਜਾਬੀ ਟੈਲੀਵਿਜ਼ਨ ਦੇਖ ਰਿਹਾ ਹੈ ਸਮੂਹ ਦਰਸ਼ਕਾਂ ਦਾ Sanjha Tv ਤੇ ਪ੍ਰੋਗਰਾਮ Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ ਸਵਾਗਤ, ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਅੱਜ ਦਾ ਪ੍ਰੋਗਰਾਮ ਬੜਾ ਅਹਿਮ ਤੇ ਵਿਸ਼ੇਸ਼ ਪ੍ਰੋਗਰਾਮ ਹੋਏਗਾ। ਤੁਹਾਨੂੰ ਲੈ ਕੇ ਚੱਲਾਂਗੇ ਆਟਵਾ ਦੀ ਪਾਰਲੀਮੈਂਟ ਦੇ ਵਿੱਚ, ਜਿੱਥੇ ਮੈਂਬਰ ਪਾਰਲੀਮੈਂਟ ਸੁੱਖ ਧਾਲੀਵਾਲ, ਮੈਂ ਉਹਨਾਂ ਦਾ ਨਾਮ ਬੜੇ ਪਿਆਰ ਦੇ ਨਾਲ, ਲੋਕੀ ਸੁੱਖ ਧਾਲੀਵਾਲ ਕਹਿੰਦੇ ਆ, ਮੈਂ ਦੁੱਖ ਸੁੱਖ ਧਾਲੀਵਾਲ ਕਹਿੰਦਾ ਇਹਨਾਂ ਨੂੰ। ਦੁੱਖ ਦੇ ਵਿੱਚ ਵੀ ਨਾਲ ਨੇ, ਸੁੱਖ ਦੇ ਵਿੱਚ ਵੀ ਨਾਲ ਨੇ। ਇਹਨਾਂ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਵਿਸ਼ੇਸ਼ ਧੰਨਵਾਦ ਕਰਦੇ ਹਾਂ ਐਮ ਡੀ ਸੁਭਾਸ਼ ਗੋਇਲ ਹੋਣਾ ਦਾ, ਜਿਹੜੇ ਪ੍ਰੋਗਰਾਮ ਨੂੰ ਸਪਾਂਸਰ ਕਰ ਰਹੇ ਨੇ। ਤੁਸੀਂ ਦੇਸੀ ਹਰਬਲ ਦਵਾਈਆਂ ਬਗੈਰ ਟੀਕਾ ਲਵਾਇਆਂ, ਬਗੈਰ ਕੋਈ ਆਪਰੇਸ਼ਨ ਕੀਤਿਆਂ ਆਪਣੇ ਇਲਾਜ ਵਾਸਤੇ ਚਾਹੁੰਦੇ ਹੋ ਤੇ ਗੱਲ ਕਰ ਲਿਓ ਇਸ ਨੰਬਰ ਦੇ ਉੱਤੇ, ਦੋਨੋਂ ਨੰਬਰ ਆ ਰਹੇ ਨੇ, ਇਹਨਾਂ ਨਾਲ ਸਿੱਧੀ ਗੱਲਬਾਤ ਹੋ ਸਕਦੀ ਹੈ। ਤੇ ਡਾਇਰੈਕਟ ਫਰਨੀਚਰ ਵਾਲੇ ਐਤਕੀ ਛੱਬੀ ਦਸੰਬਰ ਵਾਲੇ ਦਿਨ, ਬਾਕਸਿੰਗ ਡੇ ਸੇਲ ਵਾਲੇ ਦਿਨ ਫਰਨੀਚਰ ਦੀ ਵੱਡੀ ਸੇਲ ਲਾ ਰਹੇ ਨੇ। Sanjha Tv live coverage ਕਰੇਗਾ ਉੱਥੇ, ਤੁਸੀਂ ਜ਼ਰੂਰ ਪਹੁੰਚਿਓ ਪਰਿਵਾਰਾਂ ਸਮੇਤ, ਤਾਂ ਜੋ ਇਸ ਲੱਗੀ ਹੋਈ ਡੀਲ ਦਾ ਫਾਇਦਾ ਉਠਾ ਸਕੀਏ। ਸੁੱਖੀਬਾਦ ਮੋਟਰ, ਸੁੱਖੀਬਾਦ ਮੋਟਰ ਵਾਲੇ ਬੜੇ ਵਰਿਆਂ ਤੋਂ ਲਗਾਤਾਰ ਲੱਗੇ ਹੋਏ ਨੇ। ਇੱਥੇ ਵੀ ਬਾਕਸਿੰਗ ਡੇ ਸੇਲ ਦੇ ਵਿੱਚ ਗੱਡੀਆਂ ਦੀ ਬੜੀ ਭਾਰੀ ਸੇਲ ਲੱਗ ਰਹੀ ਹੈ ਤੇ Sanjha Tv ਇਹ ਸਾਰੇ ਕੁਝ ਨੂੰ ਲਾਈਵ ਕਰੇਗਾ। ਤੇ ਆਓ ਫਿਰ ਇਸ ਤੋਂ ਪਹਿਲਾਂ ਕਿ ਹੋਰ ਅੱਗੇ ਗੱਲਬਾਤ ਨੂੰ ਮੈਂ ਨਾ ਲੈ ਕੇ ਜਾਵਾਂ, ਸਿੱਧਾ ਪਾਰਲੀਮੈਂਟ ਹਾਊਸ ਦੇ ਵਿੱਚ ਆਟਵਾ 'ਚ ਪਹੁੰਚਦੇ ਹਾਂ, ਸੁੱਖ ਦੁੱਖ ਧਾਲੀਵਾਲ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਧਾਲੀਵਾਲ ਸਾਹਿਬ, Sanjha Tv ਤੇ ਪ੍ਰੋਗਰਾਮ Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਜੀ।
ਧੰਨਵਾਦ ਸਰਦਾਰ ਕੁਲਦੀਪ ਸਿੰਘ ਜੀ, ਮੇਰੇ ਵੱਲੋਂ ਤੁਹਾਨੂੰ ਔਰ Sanjha Tv ਦੇ ਸਮੂਹ ਦਰਸ਼ਕਾਂ ਨੂੰ ਬਹੁਤ ਪਿਆਰ ਤੇ ਬਹੁਤ ਸਤਿਕਾਰ, ਤੇ ਤੁਸੀਂ ਵੀ ਚੜ੍ਹਦੀ ਕਲਾ ਚ ਰਹੋ ਤੇ ਤੁਹਾਡੇ ਦਰਸ਼ਕ ਵੀ।
ਤੁਹਾਡੇ ਬਹੁਤ ਹੀ ਕੀਮਤੀ ਸਮੇਂ ਦੇ ਵਿੱਚੋਂ ਕੋਈ ਥੋੜ੍ਹਾ ਜਿਹਾ ਸਮਾਂ ਮੈਂ ਮੰਗਿਆ ਹੈ। ਦੁਨੀਆ ਭਰ ਦੇ ਵਿੱਚ ਚਰਚਾ ਹੋ ਰਹੀ ਹੈ। ਸਵੇਰੇ ਖਬਰਸਾਰ ਦੇ ਵਿੱਚ ਸਰਦਾਰ ਜਸਵੀਰ ਸਿੰਘ ਪੱਟੀ ਵੀ ਜ਼ਿਕਰ ਕਰ ਰਹੇ ਸੀ ਕਿ ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ, ਉਹਨੂੰ ਜੈਨੋਸਾਈਡ ਐਲਾਨਣ ਦੇ ਲਈ ਮੋਸ਼ਨ ਤੁਸੀਂ ਪਾਰਲੀਮੈਂਟ ਦੇ ਵਿੱਚ ਲੈ ਕੇ ਆਏ ਕਿ ਯੂਨਾਨੀਮਸਲੀ ਇਸ ਨੂੰ ਅਪਰੂਵ ਕੀਤਾ ਜਾਵੇ। ਉਹ ਮੋਸ਼ਨ ਕਿਸ ਤੇ ਲੈ ਕੇ ਆ ਤੇ ਕੀ ਮੋਸ਼ਨ ਸੀ? ਇਸ ਤੋਂ ਪਹਿਲਾਂ ਕਿ ਤੁਹਾਡੇ ਜ਼ਬਾਨੀ ਹੋਵੇ, ਮੈਂ ਪਾਰਲੀਮੈਂਟ ਦੀ ਹੂਬਹੂ ਉਹ ਰਿਕਾਰਡਿੰਗ ਸਾਡੇ ਦਰਸ਼ਕਾਂ ਨਾਲ ਪਹਿਲਾਂ ਸਾਂਝੀ ਕਰਦੇ ਹਾਂ ਜੀ। ਬਿਲਕੁਲ ਉਹੀ ਰਿਕਾਰਡਿੰਗ ਜੋ ਤੁਸੀਂ ਪਾਰਲੀਮੈਂਟ ਦੇ ਵਿੱਚ ਕਹੀ ਹੈ, ਕੁਝ ਸਕਿੰਟਾਂ ਦੀ ਹੈ, ਕੁਝ ਪਲਾਂ ਦੀ ਹੈ, ਤਾਂ ਜੋ ਸਾਡੇ ਦਰਸ਼ਕ ਜਾਣ ਸਕਣ ਕਿਹਾ ਕੀ ਸੀ। ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਦੇ ਹਾਂ ਜੀ।
For Surrey Newton.
ਜੀ।
I rise today to address the Sikh genocide. There have been consultation among the parties, and I believe you will seek, you will find unanimous consent for the following motion, that the House acknowledge and recognize that the crimes committed against Sikhs within India in and following nineteen eighty-four constitute a
I'm already hearing a number of no's.
Number of noes, what is that? Ki C, Ki motion ਸੀ?
ਇਹ ਮੋਸ਼ਨ ਇਹ ਸੀਗਾ ਜੀ, ਕਿਉਂਕਿ ਹੁਣ ਚਾਲੀ ਸਾਲ ਹੋ ਗਏ ਸੀਗੇ ਜਿਹੜਾ ਹਿੰਦੁਸਤਾਨ ਦੇ ਵਿੱਚ ਸਿੱਖਾਂ ਦਾ ਜੈਨੋਸਾਈਡ ਹੋਇਆ, ਉਹਦੀ ਐਨੀਵਰਸਰੀ ਜਿਹੜੀ ਸੀਗੀ ਉਹ ਨਵੰਬਰ ਦੇ ਵਿੱਚ ਸੀਗੀ, ਔਰ ਉਸ ਨੂੰ ਮੱਦੇਨਜ਼ਰ ਰੱਖਦਿਆਂ ਜਿਹੜਾ ਸੀ ਇਹ ਮਤਾ ਜਿਹੜਾ ਸੀਗਾ ਉਹ ਲੈ ਕੇ ਆਂਦਾ, ਜਿਹਦੇ ਵਿੱਚ ਇਹ ਸੀ ਵੀ ਪਾਰਲੀਮੈਂਟ ਇਹਨੂੰ ਮਾਨਤਾ ਦੇਵੇ ਕਿ ਇਹ ਜਿਹੜਾ ਸੀਗਾ ਇਹ ਸਿੱਖਾਂ ਦਾ ਜਿਹੜਾ ਸੀ ਉਹ ਕਤਲੇਆਮ ਹੋਇਆ, ਉਹਨੂੰ ਸਿੱਖਾਂ ਦਾ ਜੈਨੋਸਾਈਡ ਜਿਹੜਾ ਉਹ ਹੋਇਆ।
ਓਕੇ, ਇਹਦੇ ਵਿੱਚ ਤੁਹਾਨੂੰ ਇਹ ਸੀ ਕਿ ਯੂਨਾਨੀਮਸਲੀ ਇਹ ਮਤਾ ਪਾਸ ਹੋ ਜਾਏਗਾ। ਪ੍ਰੋਬਲਮ ਕੀ ਆ ਗਈ, ਕਿਉਂ ਨਹੀਂ ਪਾਸ ਹੋ ਸਕਿਆ?
ਉਹਦੇ ਵਿੱਚ ਇੱਕਾ ਦੁੱਕਾ ਐਮਪੀ ਜਿਹੜੇ ਸੀ, ਇੱਕ ਦੋ ਐਮਪੀ ਜਿਹੜੇ ਸੀਗੇ ਉਹ ਕੰਜ਼ਰਵੇਟਿਵ ਪਾਰਟੀ ਦੇ ਔਰ ਇੱਕ ਐਮਪੀ ਜਿਹੜਾ ਸੀਗਾ ਉਹ ਲਿਬਰਲ ਪਾਰਟੀ ਦਾ, ਉਹਨੇ ਨਾ ਕੀਤੀ। ਬਾਕੀ ਜਿਹੜੇ ਸਾਰੇ ਦੇ ਸਾਰੇ ਜਿਹੜੇ ਸੀ, ਚਾਹੇ ਉਹ ਐਨਡੀਪੀ ਸੀ, ਚਾਹੇ ਬਲਾਕ ਕੁਬੈਕਵਾ ਸੀ, ਚਾਹੇ ਲਿਬਰਲ, ਕੰਜ਼ਰਵੇਟਿਵ, ਗ੍ਰੀਨ ਜਾਂ ਇੰਡੀਪੈਂਡੈਂਟ, ਬਾਕੀ ਸਾਰੇ ਐਮਪੀ ਜਿਹੜੇ ਮੌਜੂਦਾ ਸੀਗੇ ਉਹਨਾਂ ਨੇ ਜਿਹੜਾ ਸੀ ਇਸ ਤੇ ਜਿਹੜੀ ਸੀਗੀ ਉਹ ਨੋ ਨਹੀਂ ਕਹੀ, ਜਾਣੀ ਇਹਨੂੰ ਜਿਹੜਾ ਸੀਗਾ ਉਹ ਅੱਗੇ ਜਾਣ ਲਈ ਜਿਹੜਾ ਸੀ ਉਹ ਠੀਕ ਸਮਝਿਆ।
ਤੁਹਾਡੀ ਆਪਣੀ ਪਾਰਟੀ ਦਾ ਕੋਈ ਵਿਪ ਨਹੀਂ ਹੈ? ਤੁਹਾਡੀ ਆਪਣੀ ਪਾਰਟੀ ਦੇ ਪ੍ਰਧਾਨ ਵੱਲੋਂ ਇਹ ਗੱਲ ਆਖੀ ਨਹੀਂ ਗਈ ਕਿ ਇਹ ਮਤਾ ਲੈ ਕੇ ਆ ਰਹੇ ਹਾਂ, ਸਾਰਿਆਂ ਨੇ ਯੈਸ ਦੇ ਵਿੱਚ ਵੋਟ ਪਾਉਣੀ ਹੈ?
ਦੇਖੋ, ਮੈਂ ਮੈਂ ਨਹੀਂ ਸੀ ਚਾਹੁੰਦਾ ਕਿ ਇਹਨੂੰ ਵਿਪ ਕੀਤਾ ਜਾਵੇ। ਇਹ ਮਤਾ ਜਿਹੜਾ ਹੈਗਾ ਉਹ ਜਿਹੜਾ ਉਹਨੂੰ ਮੈਂ ਚਾਹੁੰਦਾ ਸੀ ਕਿ ਇੰਡੀਪੈਂਡੈਂਟਲੀ ਪਤਾ ਲੱਗ ਸਕੇ ਵੀ ਕੌਣ ਜਿਹੜਾ ਹੈਗਾ ਇਸ ਦੇ ਹੱਕ 'ਚ ਹੈਗਾ, ਕੌਣ ਜਿਹੜਾ ਹੈਗਾ ਇਹਦੇ ਹੱਕ 'ਚ ਨਹੀਂ ਹੈ। ਸੋ ਮੈਂ ਨਹੀਂ ਸੀ ਚਾਹੁੰਦਾ ਕਿ ਇਹਨੂੰ ਵਿਪ ਵੋਟ ਜਿਹੜੀ ਆ ਉਹ ਕਰਾਰ ਦਿੱਤੀ ਜਾਵੇ। ਇਹ ਚਾਹੀਦਾ ਸੀਗਾ ਕਿ ਇਹਨੂੰ ਖੁੱਲ੍ਹੇ ਤੌਰ ਤੇ ਜਿਹੜਾ ਉਹ ਹੱਕ ਹੈਗਾ ਹਰੇਕ ਨੂੰ ਆਪੋ ਆਪਣੀ ਜਿਹੜੀ ਰਾਏ ਜਿਹੜੀ ਆ ਉਹ ਦੱਸੂਗਾ।
ਤੁਹਾਡਾ ਆਪਣਾ ਮੈਂਬਰ ਪਾਰਲੀਮੈਂਟ, ਤੁਹਾਡੀ ਆਪਣੀ ਪਾਰਟੀ ਦਾ ਭਾਰਤੀ ਮੂਲ ਦਾ ਸ਼ਾਇਦ ਐਮਪੀ ਹੈ, ਕੀ ਨਾਮ ਕੀ ਹੈ ਉਹਨਾਂ ਦਾ?
ਮੈਂ ਤਾਂ ਨਾਂ ਲੈਣਾ ਨਹੀਂ ਚਾਹੁੰਦਾ, ਤੁਸੀਂ ਲੈਣਾ ਤਾਂ ਲੈ ਲਿਓ, ਕਿਉਂਕਿ ਪਰ ਮੈਨੂੰ ਇਹ ਪਤਾ ਕਿ ਜਿਹੜੇ ਐਮਪੀ ਦੀ ਤੁਸੀਂ ਗੱਲ ਕਰਦੇ ਹੋ, ਉਹ ਐਮਪੀ ਹਮੇਸ਼ਾ ਹੀ ਜਿਹੜਾ ਹੈਗਾ ਉਹ ਜਦੋਂ ਵੀ ਸਿੱਖਾਂ ਦੀ ਗੱਲ ਆਉਂਦੀ ਹੈ, ਪਤਾ ਨਹੀਂ ਉਹਨਾਂ ਨੂੰ ਸਿੱਖਾਂ ਤੋਂ ਨਫ਼ਰਤ ਆ ਜਾਂ ਸਿੱਖ ਨਾਂ ਤੋਂ, ਵਰਡ ਤੋਂ ਨਫ਼ਰਤ ਆ, ਪਤਾ ਨਹੀਂ ਜਿਹੜਾ ਹੈਗਾ ਕੀ ਉਹਨੂੰ ਨਫ਼ਰਤ ਹੈਗੀ। ਜਦੋਂ ਵੀ ਕੋਈ ਇਸ਼ੂ ਸਿੱਖ ਪ੍ਰਤੀ ਆਉਂਦਾ ਤਾਂ ਹਮੇਸ਼ਾ ਹੀ ਜਿਹੜੀ ਹੈਗੀ ਉਹਨਾਂ ਨੇ ਉੱਥੇ ਮਿਸ ਇਨਫੋਰਮੇਸ਼ਨ ਫੈਲਾਉਂਦੇ ਆ ਔਰ ਉਹਦੀ ਉਹ ਹਮੇਸ਼ਾ ਹੀ ਵਿਰੋਧਤਾ ਕਰਨ ਦੇ ਵਿੱਚ ਲੱਗੇ ਰਹਿੰਦੇ ਆ। ਇਸ ਤੋਂ ਪਹਿਲਾਂ ਤੁਸੀਂ ਦੇਖੋ, ਚਲੋ ਇਹ ਤਾਂ ਹੁਣ ਮਸਲਾ ਆਇਆ ਸੀ, ਇਹ ਤੋਂ ਪਹਿਲਾਂ ਮਸਲਾ ਲਿਆਂਦਾ ਸੀ ਫੋਰਨ ਇੰਟਰਫੀਰੈਂਸ ਦਾ, ਜਦੋਂ ਹਰਦੀਪ ਸਿੰਘ ਨਿੱਜਰ ਜਿਹੜੇ ਸੀ ਇੱਥੇ ਉਹਨਾਂ ਦੀ ਅਸੈਸੀਨੇਸ਼ਨ ਹੋਈ, ਉਸ ਤੋਂ ਬਾਅਦ ਹਾਊਸ ਦੇ ਵਿੱਚ ਮੈਂ ਮਤਾ ਲੈ ਕੇ ਆਇਆ ਸੀ, ਉਹ ਮੇਰਾ ਸੀਗਾ ਐਮ ਇੱਕ ਇੱਕ ਦੋ।
ਜੀ ਜੀ
ਉਹਦੇ ਵਿੱਚ ਕੀ ਸੀਗਾ, ਉਹ ਯੂਨੈਨਿਮਸ ਮਤਾ ਨਹੀਂ ਸੀ ਕਿਉਂਕਿ ਮੇਰੇ ਕੋਲ ਉਦੋਂ ਪ੍ਰਾਈਵੇਟ ਮੈਂਬਰ ਮੈਂ ਆਪਣਾ ਮੋਸ਼ਨ ਜਿਹੜਾ ਸੀਗਾ ਉਹ ਲੈ ਕੇ ਆਇਆ ਸੀਗਾ ਮਤਾ, ਔਰ ਉਹਦੇ ਵਿੱਚ ਵੀ ਜਿਹੜਾ ਸੀਗਾ ਇਹਨੇ ਬੜੀ ਇਸ ਮੈਂਬਰ ਆਫ ਪਾਰਲੀਮੈਂਟ ਨੇ, ਜਿਹਦਾ ਨਾਂ ਤੁਸੀਂ ਲੈ ਸਕਦੇ ਹੋ, ਤੁਹਾਨੂੰ ਪਤਾ ਹੀ ਆ ਉਹਦਾ ਨਾਂ ਕੀ ਆ, ਮੈਂ ਮੈਂ ਆਪਣੇ ਮੂੰਹੋਂ ਨਹੀਂ ਲੈਣਾ ਚਾਹੁੰਦਾ, ਪਰ ਉਹ ਮੈਂਬਰ ਜਿਹੜਾ ਸੀਗਾ ਇਹਨੇ ਉਦੋਂ ਵੀ ਬੜੀ ਜਿਹੜੀ ਸੀਗੀ ਲੌਬੀ ਕੀਤੀ, ਸਾਰੇ ਹਿੰਦੂ ਕਮਿਊਨਿਟੀ ਨੂੰ ਕਿਹਾ ਵੀ ਜੀ ਇਹ ਤਾਂ ਹਿੰਦੂਆਂ ਦੇ ਇੱਥੇ ਇਹ ਹੋ ਜਾਊਗਾ ਜੇਕਰ ਇਹ ਮਤਾ ਜਿਹੜਾ ਉਹ ਪਾਸ ਹੋ ਗਿਆ।
ਜੀ ਜੀ,
ਉਹਦੇ ਨਾਲ ਦੂਜੇ ਮੈਂਬਰ ਆਫ ਪਾਰਲੀਮੈਂਟ ਵੀ ਮੇਰੇ ਕੋਲ ਆਏ ਕਈ, ਕਿਉਂਕਿ ਨੈਚੁਰਲੀ ਉਹ ਚਿੰਤਤ ਹੋਏ ਵੀ ਇਹ ਜਿਹੜਾ ਕਹਿ ਰਿਹਾ ਇਹ ਤਾਂ ਬਹੁਤ ਵੱਡੀ ਗੱਲ। ਮੈਂ ਉਹਨਾਂ ਨੂੰ ਸਮਝਾਇਆ ਵੀ ਇਹਦੇ ਵਿੱਚ ਦੇਖੋ ਜਿਹੜਾ ਫੋਰਨ ਇੰਟਰਫੀਰੈਂਸ ਦਾ ਮਤਾ ਲੈ ਕੇ ਆਏ ਆ, ਇਹਦੇ ਵਿੱਚ ਮੈਂ ਕਿਹਾ ਵੀ ਜਿਹੜੀ ਇੰਟਰਫੀਰੈਂਸ ਚਾਹੇ ਉਹ ਇੰਡੀਆ ਤੋਂ, ਚਾਹੇ ਉਹ ਰਸ਼ੀਆ ਤੋਂ, ਚਾਹੇ ਚਾਈਨਾ ਤੋਂ, ਚਾਹੇ ਇਰਾਨ ਤੋਂ, ਚਾਹੇ ਆ ਰਹੀ ਆ, ਵੀ ਸਾਨੂੰ ਗਵਰਨਮੈਂਟ ਨੂੰ ਚਾਹੀਦਾ ਕਿ ਉਹ ਪੂਰੇ ਯਤਨ ਕਰੇ ਕਿ ਇਹਨੂੰ ਰੋਕੇ।
ਕਿਸੇ ਪਾਸੋਂ ਹੀ ਹੈ
ਇਹੀ ਇੱਕ ਬੰਦਾ ਜਿਹੜਾ ਸੀਗਾ ਇਹ ਕਹਿੰਦਾ ਸੀ ਵੀ ਇੰਟਰਫੀਰੈਂਸ ਠੀਕ ਆ, ਇਹ ਕਰਦਾ ਹੈ, ਮਾਰ ਦਿੱਤਾ ਨਿੱਜਰ ਨੂੰ ਕੋਈ ਗੱਲ ਨਹੀਂ, ਠੀਕ ਹੈ ਨਾ, ਕੈਨੇਡੀਅਨ ਸਿਟੀਜ਼ਨ ਨੂੰ ਮਾਰਨਾ ਇਹਦੇ ਲਈ ਜਿਹੜਾ ਹੈਗਾ ਸੀ ਉਹ ਨਹੀਂ ਸੀ, ਸਿਰਫ ਇਹ ਸੀਗਾ ਕਿ ਉਹ ਕਿਤੇ ਤਰੀਕੇ ਨਾਲ ਕੋਈ ਐਸਾ ਲਾ ਨਾ ਬਣੇ ਤਾਂ ਕਿ ਜਿਹੜੇ ਵੀ ਲੋਕ ਇੱਥੇ ਪ੍ਰੋਕਸੀ ਏਜੰਟਸ ਹੈਗੇ ਨੇ, ਕੰਮ ਕਰਦੇ ਆ ਫੋਰਨ ਸਰਕਾਰਾਂ ਲਈ, ਉਹਨਾਂ ਤੇ ਕੋਈ ਅਸਰ। ਇਨਫੈਕਟ ਕੀ ਹੋਇਆ, ਉਹ ਮਤਾ ਇਹਦੇ ਕੋਲ ਇੰਨਾ ਵੀ ਕਰੇਜ ਨਹੀਂ ਪਿਆ ਕਿ ਆਪ ਆ ਕੇ ਵੋਟ ਪਾ ਸਕੇ।
ਜੀ।
ਇਹਨੇ ਬੜਾ ਵਿਰੋਧ ਕੀਤਾ ਪਰ ਆਇਆ ਹੀ ਨਹੀਂ ਆਪ, ਔਰ ਉਹ ਮਤਾ ਜਿਹੜਾ ਸੀ ਯੂਨੈਨਿਮਸਲੀ ਪਾਸ ਹੋਇਆ ਸਾਰੇ ਦੇ ਸਾਰੀ ਪਾਰਟੀਆਂ, ਸਾਰੇ ਸਾਰੇ ਮੈਂਬਰ ਨੇ। ਔਰ ਕੀ ਹੋਇਆ ਦਾ ਅਸਰ ਕਿ ਗਵਰਨਮੈਂਟ ਨੂੰ ਬਿੱਲ ਲੈ ਕੇ ਆਉਣਾ ਪਿਆ ਸੀ ਸੈਵਨਟੀ, ਜਿਹਦੇ ਵਿੱਚ ਉਹਨਾਂ ਨੇ ਸਾਡੇ ਸੀਸੀਆਈ ਨੂੰ, ਸਾਡੀ ਆਰਸੀਐਮਪੀ ਨੂੰ, ਸਾਡੀਆਂ ਲਾ ਐਨਫੋਰਸਮੈਂਟ ਏਜੰਸੀ ਨੂੰ ਹੋਰ ਰਿਸੋਰਸਸ ਦਿੱਤੇ, ਨਵਾਂ ਢਾਂਚਾ ਲਿਆਂਦਾ, ਨਵੀਆਂ ਜਿਹੜੀਆਂ ਸਜ਼ਾਵਾਂ ਉਹਦੇ ਵਿੱਚ ਲਿਆਂਦੀਆਂ, ਤਾਂ ਕਿ ਜਿਹੜੀ ਫੋਰਨ ਇੰਟਰਫੀਰੈਂਸ ਹੈਗੀ ਆ, ਕੈਨੇਡੀਅਨ ਸੋਵਰਨਟੀ ਨੂੰ ਜਿਹੜਾ ਖਤਰਾ ਹੈਗਾ ਉਹਨੂੰ, ਔਰ ਕੈਨੇਡੀਅਨ ਸਾਡੀ ਡੈਮੋਕ੍ਰੇਸੀ ਨੂੰ ਖਤਰਾ, ਉਸ ਨੂੰ ਨਜਿੱਠਣ ਲਈ ਜਿਹੜਾ ਹੈਗਾ ਉਹ ਚੰਗੇ ਯਤਨ ਜਿਹੜੇ ਆ ਉਹ ਕਰ ਸਕਣ। ਸੋ ਉਹ ਜਿਹੜਾ ਹੈਗਾ ਸੀ ਉੱਥੇ ਵੀ ਇਹਨਾਂ ਨੇ ਵਿਰੋਧ ਕੀਤਾ। ਉਸ ਤੋਂ ਬਾਅਦ ਪਟੀਸ਼ਨ ਆਈ ਇੱਕ, ਉੱਥੇ ਵੀ ਇਹਨਾਂ ਨੇ ਵਿਰੋਧ। ਸੋ ਇਹਦਾ ਕੰਮ ਹੀ ਇੱਕ ਹੈਗਾ ਵੀ ਜਿੱਥੇ ਸਿੱਖ ਲਫ਼ਜ਼ ਆ ਜੇ ਇਹਨੇ ਨਹੀਂ ਦੇਖਣਾ,
ਜੀ ਮੈਂ ਜੀ, ਕਿਉਂਕਿ ਤੁਸੀਂ ਧਾਲੀਵਾਲ ਸਾਹਿਬ ਕਹਿ ਰਹੇ ਹੋ ਕਿ ਮੈਂ ਉਹਨਾਂ ਦਾ ਨਾਮ ਨਹੀਂ ਲੈਣਾ, ਪਰ ਨਿਊਜ਼ ਅਠਾਰਾਂ ਦੇ ਵਿੱਚ ਬੜੀ ਵੱਡੀ ਖਬਰ ਲੱਗੀ ਹੋਈ ਹੈ, ਉਹਦੇ ਵਿੱਚ ਲਿਖਿਆ ਹੈ ਬਕਾਇਦਾ, ਉਹਨਾਂ ਨੇ ਕਿਹਾ ਕਿ ਕੈਨੇਡਾ ਦਾ ਸੁੱਖ ਧਾਲੀਵਾਲ ਜਿਹੜਾ ਹੈ ਮੈਨੂੰ ਓਵਰ ਨੱਬੇ ਉੱਨੀ ਸੌ ਚੁਰਾਸੀ ਰਾਇਟਸ ਦੇ ਉੱਤੇ ਮੈਨੂੰ ਥ੍ਰੈਟ ਕੀਤਾ।
ਇਹਨੇ ਉਹਦਾ ਵਿਰੋਧ ਕਰਨਾ ਹੀ
ਚੰਦਰ ਐਮਪੀ ਚੰਦਰਾ ਆਰੀਆ, ਉਹਦੀ ਨਿਊਜ਼ ਹੈ ਬਕਾਇਦਾ, ਤੁਸੀਂ ਥ੍ਰੈਟ ਕੀਤਾ ਉਹਨੂੰ
ਕਰਨਾ। ਦੇਖੋ ਦੇਖੋ ਜਿਹੜੀ ਤੁਸੀਂ ਗੱਲ ਕਰਦੇ ਹੋ, ਤੁਹਾਨੂੰ ਪਤਾ ਸਰਦਾਰ ਕੁਲਦੀਪ ਸਿੰਘ ਜੀ ਵੀ ਮੇਰੀ ਜਿਹੜੀ ਨੇਚਰ ਆ ਉਹ ਇਹੋ ਜਿਹੀ ਤਾਂ ਹੈ ਹੀ ਨਹੀਂ। ਤੁਸੀਂ ਤੁਹਾਡੇ ਦਰਸ਼ਕ ਵੀ ਇਹ ਦੱਸ ਸਕਦੇ ਆ, ਕਿਉਂਕਿ ਮੈਂ ਤਾਂ ਠੰਡੇ ਮਤੇ ਦਾ, ਡਜ਼ਨਟ ਮੈਟਰ, ਮੇਰਾ ਤਾਂ ਕੋਈ ਅਪੋਨੈਂਟ ਹੋਵੇ, ਮੇਰੇ ਹੱਕ 'ਚ ਹੋਵੇ, ਕੋਈ ਮੈਨੂੰ ਗੁੱਸਾ ਕਹਿ ਵੀ ਜਾਵੇ, ਮੈਂ ਕਦੇ ਕਿਸੇ ਦਾ ਗੁੱਸਾ ਕਰਦਾ ਹੀ ਨਹੀਂ।
ਜੀ।
ਤੇ ਮੈਂ ਤਾਂ ਉਹਨਾਂ ਦੇ ਨੇੜੇ ਵੀ ਨਹੀਂ ਗਿਆ, ਕਿਉਂਕਿ ਉਹਨਾਂ ਦੀ ਸੀਟ ਪਿੱਛੇ ਜੇ ਪਰੇ ਜਾ ਕੇ ਆ ਤੇ ਮੇਰੀ ਸੀਟ ਦੂਸਰੇ ਪਾਸੇ ਪਾਰਲੀਮੈਂਟ ਦੇ ਵਿੱਚ ਹੈ। ਇਹ ਬਿਲਕੁਲ ਜਿਹੜੀ ਇਹ ਝੂਠੀ ਮਨ ਘੜਤ ਉਹਨਾਂ ਨੇ ਸਟੋਰੀ ਆ ਉਹ ਬਣਾਈ ਆ। ਔਰ ਇਹ ਕੀ ਆ ਕਿ ਉਹ ਸਿਰਫ ਮਿਸ ਇਨਫੋਰਮੇਸ਼ਨ ਫੈਲਾਉਣੀ ਚਾਹੁੰਦਾ ਹੈਗਾ ਵੀ ਕਿਸ ਤਰੀਕੇ ਦੇ ਨਾਲ ਜਿਹੜੀ ਮੈਂ ਸਿੰਪਥੀ ਗੇਨ ਕਰ ਸਕਾਂ ਔਰ ਜਿਹੜਾ ਵਾ ਉਹ ਡਿਸਕ੍ਰੈਡਿਟ ਕਰ ਸਕਾਂ ਸਿੱਖਾਂ ਨੂੰ ਔਰ ਸਿੱਖ ਕਮਿਊਨਿਟੀ ਨੂੰ। ਉਹਦਾ ਮਕਸਦ ਹੋਰ ਕੋਈ ਨਹੀਂ, ਉਹ ਸਿਰਫ ਤੇ ਸਿਰਫ ਡਿਸਕ੍ਰੈਡਿਟ ਕਰਨਾ ਚਾਹੁੰਦੇ ਆ ਵੀ ਸਿੱਖਾਂ ਦੀ ਜਿਹੜੀ ਇਸ ਵੇਲੇ ਤਰੱਕੀ ਕੀਤੀ ਹੈ ਸਿੱਖ ਕਮਿਊਨਿਟੀ ਨੇ, ਇਸ ਵੇਲੇ ਆਪਣਾ ਸਥਾਨ ਬਣਾਇਆ ਕੈਨੇਡਾ 'ਚ, ਉਹਨੂੰ ਕਿਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਮੈਂ ਨੈਗੇਟਿਵਲੀ ਠੱਲ ਪਾ ਸਕਦਾ।
ਇਹ ਜੀ, ਕਿਉਂਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸਿੱਖਾਂ ਦਾ ਕੋਈ ਵੀ ਮੈਟਰ ਪਾਰਲੀਮੈਂਟ ਦੇ ਵਿੱਚ ਜਾਂਦਾ ਹੈ, ਇਸ ਬੰਦੇ ਨੇ ਹਮੇਸ਼ਾ ਵਿਰੋਧ ਕੀਤਾ। ਕੁਦਰਤੀ ਗੱਲ ਹੈ, ਉਹ ਹਿੰਦੂ ਧਰਮ ਨੂੰ ਰਿਪਰੈਜ਼ੈਂਟ ਕਰਦਾ ਹੈ, ਹਿੰਦੂ ਧਰਮ ਦੀ ਗੱਲ ਤੇ ਕਿਉਂ ਤੁਹਾਨੂੰ ਉੱਥੇ ਪਾਰਲੀਮੈਂਟ ਦੇ ਵਿੱਚ ਕਹਿਣ ਕਹਿਣ ਦੇਗਾ? ਤੁਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹੋ, ਤੁਸੀਂ ਸਿੱਖ ਧਰਮ ਦੀ ਗੱਲਬਾਤ ਕਰਦੇ ਹੋ, ਉਹ ਹਿੰਦੂ ਧਰਮ ਨੂੰ ਬਿਲੋਂਗ ਕਰਦਾ ਹੈ। He doesn't want that.
ਨਹੀਂ, ਪਰ ਅਸੀਂ ਤਾਂ ਕਦੇ ਵੀ ਨਹੀਂ ਹਿੰਦੂ ਧਰਮ ਦਾ ਵਿਰੋਧ ਕੀਤਾ। ਦੇਖੋ, ਉਹ ਹਿੰਦੂ ਹੈਰੀਟੇਜ ਮੰਥ ਲੈ ਕੇ ਆਂਦਾ, ਉਹਦੀ ਅਸੀਂ ਸਪੋਰਟ ਕੀਤੀ ਵੀ ਹਾਂ ਭਾਈ ਬਣਨਾ ਚਾਹੀਦਾ ਇਹ ਮਹੀਨਾ। ਇਸ ਤੋਂ ਪਹਿਲਾਂ ਜਿਹੜੇ ਐਮਪੀ ਡੈਥ ਹੋ ਗਈ ਜਿਨ੍ਹਾਂ ਦੀ ਆਪਣੇ ਕੈਲਗਰੀ ਤੋਂ ਸੀਗੇ, ਜਦੋਂ ਉਹ ਮਤਾ ਲੈ ਕੇ ਆਏ ਸੀਗੇ ਵੀ ਹਿੰਦੂ ਹੈਰੀਟੇਜ ਮੰਥ ਜਿਹੜਾ ਉਹ ਕੈਨੇਡਾ 'ਚ ਬਣਨਾ ਚਾਹੀਦਾ, ਉਹਨੂੰ ਮੈਂ ਸੈਕਿੰਡ ਕੀਤਾ ਸੀ। ਸੋ ਅਸੀਂ ਤਾਂ ਕਦੇ ਵੀ ਨਹੀਂ ਕਿਹਾ ਹੈਗਾ ਵੀ ਜਿਹੜੇ ਸਿੱਖ ਕਮਿਊਨਿਟੀ ਜਿਹੜੀ ਆ ਉਹ ਮੋਬਿਲਾਈਜ਼ ਹੋ ਜਾਓ ਵੀ ਜੀ ਤੁਸੀਂ, ਪਰ ਇਹ ਜਿਹੜਾ ਵਾ ਉਹ ਭੜਕਾ ਰਿਹਾ ਵੀ ਹਿੰਦੂ ਕਮਿਊਨਿਟੀ ਨੂੰ। ਹਿੰਦੂ ਕਮਿਊਨਿਟੀ ਇੰਨੀ ਕਮਲੀ ਨਹੀਂ ਗੀ ਕਿ ਉਹ ਇਹੋ ਜਿਹੇ ਜਿਹੜਾ ਵਾ ਬੰਦੇ ਦੇ ਮਗਰ ਲੱਗ ਕੇ ਜਿਹੜਾ ਆਪਣੀਆਂ ਕਦਰਾਂ ਕੀਮਤਾਂ ਨੂੰ ਛੱਡ ਕੇ ਜਿਹੜਾ ਇੱਥੇ ਦੂਸਰੇ ਪਾਸੇ ਨੂੰ ਚੱਲਣਗੇ। ਸੋ ਇਹਦੀ ਜਿਹੜੀ ਆ ਨਾ ਇਹ ਕੋਸ਼ਿਸ਼ ਇਹ ਜਾਰੀ ਰੱਖਦਾ, ਪਰ ਇਹ ਕਿਸੇ ਪਾਸੇ ਨੂੰ ਕਾਮਯਾਬੀ ਜਿਹੜੀ ਆ ਉਹ ਨਹੀਂ ਮਿਲਦੀ।
ਓਕੇ, ਇਹਦੇ ਵਿੱਚ ਹੁਣ ਮੋਸ਼ਨ ਜਿਹੜਾ ਤੁਸੀਂ ਪਾਇਆ ਸੀ ਉਹ ਫੇਲ ਹੋ ਗਿਆ, ਇਹਦੇ ਵਿੱਚ ਕੋਈ ਪ੍ਰਾਈਵੇਟ ਬਿੱਲ ਜਾਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਰ ਹੋ ਸਕਦੀ ਹੈ ਕਿ ਨਹੀਂ ਜੀ?
ਦੇਖੋ, ਇੱਥੋਂ ਪਹਿਲਾਂ ਜਗਮੀਤ ਸਿੰਘ ਹੋਣੀ ਜਿਹੜੇ ਨੇ ਆਪਣੇ ਜਿਹੜੇ ਐਨਡੀਪੀ ਦੇ ਲੀਡਰ ਨੇ, ਉਹਨਾਂ ਨੇ ਇੱਕ ਕਮੇਟੀ ਦੇ ਵਿੱਚ ਮਤਾ ਲੈ ਕੇ ਆਂਦਾ ਸੀ।
ਠੀਕ ਹੈ ਨਾ? ਕਮੇਟੀ ਦੇ ਵਿੱਚ ਹੁਣ ਮਤਾ ਜਿਹੜਾ ਵਾ ਉਹ ਨੈਚੁਰਲੀ ਉਹ ਫਿਰ ਇਸ ਨੂੰ ਦੁਬਾਰਾ ਲੈ ਕੇ ਆਉਣਗੇ। ਜਦੋਂ ਇਹ ਦੁਬਾਰਾ ਲੈ ਕੇ ਆਏ ਸਰਦਾਰ ਕੁਲਦੀਪ ਸਿੰਘ ਜੀ, ਕੀ ਹੋਏਗਾ ਕਿ ਉਹ ਜਦੋਂ ਮਤਾ ਉੱਥੋਂ ਪਾਸ ਹੋ ਜਾਂਦਾ, ਫਿਰ ਉਹ ਹਾਊਸ ਆਫ ਕਾਮਨ ਚ ਆਏਗਾ, ਫਿਰ ਉਹਦੇ ਤੇ ਡਿਬੇਟ ਹੋਏਗੀ, ਡਿਬੇਟ ਤੋਂ ਬਾਅਦ ਖੜਵੀਂ ਵੋਟ ਪਏਗੀ, ਫਿਰ ਸਾਰੇ ਮੈਂਬਰ ਨੂੰ ਖੜੇ ਹੋ ਕੇ ਕੱਲੇ ਕੱਲੇ ਨੂੰ ਵੋਟ ਪਾਉਣੀ ਪਊ। ਸੋ ਹੁਣ ਇਹ ਪ੍ਰੋਸੀਜਰ ਜਿਹੜਾ ਉਹ ਅੰਡਰਵੇ ਹੈਗਾ। ਜਗਮੀਤ ਹੋਣੀ ਲੈ ਕੇ ਆਏ ਸੀ ਪਹਿਲਾਂ, ਉਹਦੇ ਉੱਤੇ ਜਿਹੜਾ ਸੀਗਾ ਉਹ ਜਿਹੜੀ ਉਹਨਾਂ ਦੀ ਕਮੇਟੀ ਹੈਗੀ ਆ ਉਹਨੇ ਐਡਜੌਰਨਮੈਂਟ ਜਿਹੜੀ ਸੀਗੀ ਉਹ ਲੈ ਲਈ ਸੀਗੀ ਉਹਦੇ ਤੇ ਡਿਬੇਟ ਦੇ ਉੱਤੇ, ਕਿ ਉਹ ਹਜੇ ਉਹਨਾਂ ਨੇ ਡਿਬੇਟ ਅੱਗੇ ਨਹੀਂ ਲੈ ਕੇ ਗਏ। ਮੈਂ ਸੋਚਿਆ ਵੀ ਚਲੋ ਉਹ ਲੈ ਕੇ ਆਏ, ਜੇ ਕਮੇਟੀ 'ਚ ਨਹੀਂ ਹੋਇਆ ਉਹਨਾਂ ਤੋਂ ਤਾਂ ਸਾਨੂੰ ਚਾਹੀਦਾ ਕਿ ਅਸੀਂ ਪਾਰਲੀਮੈਂਟ 'ਚ ਕਰ ਲਈਏ, ਬੜਾ ਸੌਖਾ ਤਰੀਕਾ। ਪਰ ਇਹ ਜਿਹੜਾ ਸੀਗਾ ਪਾਰਟਿਕੂਲਰ ਮੈਂਬਰ ਇਹਨੇ ਇਹਨੂੰ ਵਿਰੋਧ ਕੀਤਾ। ਤੇ ਹੁਣ ਜਿਹੜਾ ਤੁਹਾਨੂੰ ਲੱਗਦਾ ਮੈਨੂੰ ਕਿ ਕਾਫੀ ਪ੍ਰੈਸ਼ਰ ਹੈਗਾ, ਬਹੁਤ ਸਾਰੇ ਐਮਪੀ ਜਿਹੜੇ ਨੇ ਉਹ ਇਹ ਕਰਨਾ ਚਾਹੁੰਦੇ ਨੇ ਕਿ ਅਸੀਂ ਜਿਹੜਾ ਹੈਗਾ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਇਸ ਮਤੇ ਨੂੰ ਪਾਸ, ਇਹ ਪਾਸ ਹੋਣ ਨਹੀਂ ਰਹਿਣਾ, ਇਹ ਤੁਸੀਂ ਦੇਖ ਲਿਓ। ਮੈਨੂੰ ਲੱਗਦਾ ਕਿ ਮੇਰੇ ਨੂੰ ਤਾਂ ਪੂਰੀ ਇਹਦੇ ਤੇ ਹੈਗਾ, ਕਿਉਂਕਿ ਜਿਹੜਾ ਜਗਮੀਤ ਸਿੰਘ ਹੋਣੀ ਲੈ ਕੇ ਆਏ, ਹਾਂ ਉਹਨਾਂ ਨੂੰ ਹੁਣ ਮੈਂ ਇਹ ਕਹਿੰਦਾ ਵੀ ਠੀਕ ਹੈ, ਜੇ ਤੁਹਾਨੂੰ ਲੱਗਦਾ ਕਿ ਮੈਂ ਠੀਕ ਤਰੀਕੇ ਨਾਲ ਨਹੀਂ ਲੈ ਕੇ ਆਇਆ, ਦੂਸਰੇ ਤਰੀਕੇ ਨਾਲ ਲਿਆਉਣਾ ਸੀਗਾ, ਰਾਈਟ, ਤੇ ਕੋਈ ਹੋਰ ਪਾਰਟੀ ਦੇ ਮੈਂਬਰ ਆ ਕੇ ਕਈ ਵਾਰ ਰੇਡੀਓ ਸਟੇਸ਼ਨਾਂ ਤੇ ਕਹਿ ਕੇ ਗਏ ਨੇ ਜਾਂ ਕਹਿੰਦੇ ਨੇ, ਤਾਂ ਮੈਂ ਉਹਨਾਂ ਨੂੰ ਕਹਿੰਦਾ ਵੀ ਜਾਓ ਭਾਈ ਜਗਮੀਤ ਸਿੰਘ ਦੀ ਸਪੋਰਟ ਕਰੋ ਹੁਣ, ਠੀਕ ਹੈ ਨਾ?
ਨਹੀਂ ਬਿਲਕੁਲ, ਕੰਜ਼ਰਵੇਟਿਵ ਦੇ ਵਿੱਚ ਅੰਮ੍ਰਿਤਧਾਰੀ ਗੁਰਸਿੱਖ ਬੈਠੇ ਆ, ਦਸਤਾਰਧਾਰੀ ਵੀਰ ਮੇਰੇ ਦੋ, ਉਹ ਵੀ ਲਿਆ ਸਕਦੇ ਆਪਣੇ ਵੱਲੋਂ, ਇਹ 'ਚ ਕਾਹਦੀ ਗੱਲ ਹੈ? ਜੇ ਲਿਆਉਣਾ ਚਾਹਣ ਤਾਂ ਸਪੋਰਟ ਕਰੋਗੇ ਤੁਸੀਂ?
ਹਾਂ ਉਹ ਬਿਲਕੁਲ, ਹਾਂ ਹਾਂ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਮੈਂ ਤਾਂ ਬਿਲਕੁਲ ਸਪੋਰਟ ਕਰੂੰ। ਮੈਂ ਤਾਂ ਇਨਫੈਕਟ ਆਪ ਮਿਸਟਰ ਹੱਲਣ ਨੂੰ ਅਪਰੋਚ ਕੀਤਾ, ਇੱਕ ਦਿਨ ਤੁਰੇ ਜਾਂਦੇ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਇਹ ਮਤਾ ਮੈਂ ਸੁਣਿਆ ਜਗਮੀਤ ਸਿੰਘ ਹੋਣੀ ਲੈ ਕੇ ਆ ਰਹੇ, ਵੀ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ।
ਓਕੇ।
ਦੇਖੋ ਮੈਂ ਤਾਂ ਪਾਰਟੀ ਮੈਂ ਨਹੀਂ ਬਿਲਕੁਲ ਪਾਰਟੀ ਲਾਈਨ 'ਚ ਕੋਈ, ਜਿੱਥੇ ਜਗਮੀਤ ਸਿੰਘ ਉਹਨਾਂ ਦਾ ਮਤਾ ਜਿਹੜਾ ਸੀ ਉਹ ਕਮੇਟੀ ਚੋਂ ਥਰੂ ਨਹੀਂ ਹੋਇਆ, ਤੁਸੀਂ ਦੇਖੋ ਉੱਤੇ ਮੈਂ ਟਵੀਟ ਕੀਤਾ ਵੀ ਮੈਂ ਹੰਡਰਡ ਪਰਸੈਂਟ ਜਿਹੜਾ ਮੈਂ ਜਗਮੀਤ ਸਿੰਘ ਉਹਨਾਂ ਦੇ ਨਾਲ ਖੜਾ ਔਰ ਜਗਮੀਤ ਸਿੰਘ ਉਹਨਾਂ ਦੀ ਸਪੋਰਟ ਕਰਦਾ, ਉਹਨਾਂ ਦੇ ਮਤੇ ਦੀ ਸਪੋਰਟ ਕਰਦਾ ਹੈ।
ਸਰਦਾਰ ਸੁਖਵਿੰਦਰ ਸਿੰਘ ਜੀ, ਕਿਤੇ ਵੋਟਾਂ ਦੇ ਸਟੰਟ ਤਾਂ ਨਹੀਂ ਹੈ ਕਿ ਵੋਟਾਂ ਇਲੈਕਸ਼ਨ ਜਲਦੀ ਹੋਣ ਵਾਲੀ ਨੇ, ਉਹਦੇ ਕਰਕੇ ਵੀ ਸਿੱਖਾਂ ਦੀ ਵੱਧ ਤੋਂ ਵੱਧ ਤੁਹਾਨੂੰ ਹਮਾਇਤ ਮਿਲੇ, ਕਿਤੇ ਉਹ ਤਾਂ ਨਹੀਂ ਕਾਰਨ ਕਿ ਦਿਲੋਂ ਤੁਹਾਨੂੰ ਇਹ ਹੈ ਕਿ ਵਾਕਈ ਉੱਨੀ ਸੌ ਚੁਰਾਸੀ ਦੇ ਵਿੱਚ ਜੈਨੋਸਾਈਡ ਹੋਇਆ ਤੇ ਉਹਨੂੰ ਅਪਰੂਵ ਕਰਵਾਵਾਂ?
ਬਿਲਕੁਲ ਇਹ ਬਿਲਕੁਲ ਇਹ ਨਹੀਂ ਇਹ ਬਿਲਕੁਲ ਉਹੀ ਗੱਲ ਹੈਗੀ, ਕਿਉਂਕਿ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਕੋਈ ਬੰਦਾ ਬਾਂਹ ਨਹੀਂ ਸੀ ਫੜਦਾ, ਠੀਕ, ਕਿਸੇ ਦੇ ਪੈਰ ਨਹੀਂ ਸੀ ਝੱਲਦੇ ਕਿਸੇ ਮੈਂਬਰ ਆਫ ਪਾਰਲੀਮੈਂਟ ਦੇ, ਉਦੋਂ ਵੀ ਮੈਂ ਜੈਨੋਸਾਈਡ ਕਿਹਾ ਸੀ। ਉਸ ਵੇਲੇ ਤਾਂ ਜਿਹੜੀ ਸੀਗੀ ਸਾਰੀ ਸਾਊਥ ਏਸ਼ੀਅਨ ਦੀ ਜਿਹੜੀ ਆਪਣੀ ਵੋਟ ਬੈਂਕ ਸੀਗੀ ਆਪਣੇ ਰਾਈਡਿੰਗ ਦੇ ਵਿੱਚ, ਉਹ ਸਿਰਫ ਅਠਾਰਾਂ ਪਰਸੈਂਟ ਸੀ। ਉਹਦੇ ਵਿੱਚ ਹੀ ਹਿੰਦੂ, ਮੁਸਲਮ, ਸਿੱਖ, ਬਾਹਰਲੇ ਦੇਸ਼ਾਂ ਤੋਂ ਜਿੰਨੇ ਵੀ ਹੋਰ ਸ਼੍ਰੀਲੰਕਾ, ਫੀਜੀ ਤੋਂ ਲਾਓ, ਜਿੰਨੇ ਵੀ ਸਾਊਥ ਏਸ਼ੀਅਨ ਅਠਾਰਾਂ ਪਰਸੈਂਟ, ਬਿਆਸੀ ਪਰਸੈਂਟ ਹੋਰ ਸੀ। ਸੋ ਇਹ ਚੀਜ਼ ਨੂੰ ਵੋਟਾਂ ਦਾ ਨਹੀਂ, ਇਹ ਕੌਨਸ਼ੀਅਸ ਹੈਗੀ। ਮੈਂ ਇੱਕ ਕੌਨਸ਼ੀਅਸ ਕਰਕੇ ਤਾਂ ਮੈਂ ਜਗਮੀਤ ਸਿੰਘ ਉਹਨਾਂ ਦੀ ਸਪੋਰਟ ਕਰਦਾ। ਮੈਂ ਕਿਹਾ ਨਹੀਂ ਵੀ ਜਗਮੀਤ ਸਿੰਘ ਹੋਣੀ ਮਤਾ ਲੈ ਕੇ ਆਏ, ਸਭ ਜੇ ਵੋਟਾਂ ਦਾ ਇਸ਼ੂ ਹੋਵੇ ਤਾਂ ਫਿਰ ਮੈਂ ਜਗਮੀਤ ਸਿੰਘ ਉਹਨਾਂ ਨੂੰ ਉਹਨਾਂ ਨੂੰ ਕ੍ਰਿਟਿਕ ਕਰਾਂ, ਠੀਕ ਹੈ ਨਾ?
ਜੀ
ਕਿਉਂਕਿ ਮੇਰੇ ਮੇਨ ਅਪੋਨੈਂਟ ਤਾਂ ਐਨਡੀਪੀ ਹੈ ਨਾ ਰਾਈਡਿੰਗ ਦੇ ਵਿੱਚ।
ਬਿਲਕੁਲ ਬਿਲਕੁਲ।
ਪਿਛਲੇ ਇਲੈਕਸ਼ਨਾਂ 'ਚ ਦੇਖਿਆ ਕੰਜ਼ਰਵੇਟਿਵ ਤਾਂ ਪਾ ਪਾਸ ਵੀ ਨਹੀਂ ਹੁੰਦੇ, ਜਿਹੜਾ ਜਿੱਤਣ ਜਿਹੜੀ ਸੈਕੰਡ ਪਲੇਸ ਆ ਮੇਰੇ ਖਿਲਾਫ ਜਿਹੜੇ ਆ ਉਹ ਹਮੇਸ਼ਾ ਐਨਡੀਪੀ ਦਾ ਰਿਹਾ। ਸੋ ਐਨਡੀਪੀ ਦਾ ਜਦੋਂ ਰਿਹਾ ਤਾਂ ਮੈਨੂੰ ਇਹ ਚਾਹੀਦਾ ਜੇ ਵੋਟਾਂ ਦਾ ਹੋਵੇ ਤਾਂ ਮੈਂ ਜਗਮੀਤ ਸਿੰਘ ਉਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਵਿਰੋਧਤਾ ਕਰਾਂ ਵੀ ਇਹ ਠੀਕ ਨਹੀਂ ਕਰ ਰਹੇ ਜਾਂ ਹੋਰ ਨਹੀਂ, ਪਰ ਮੈਂ ਤਾਂ ਜਗਮੀਤ ਸਿੰਘ ਦੀ ਸਪੋਰਟ ਕਰਦਾ। ਸੋ ਇਹ ਵੋਟ ਬੈਂਕ ਦਾ ਨਹੀਂ, ਇਹ ਸਿਰਫ ਕੌਨਸ਼ੀਅਸ ਦਾ ਸਵਾਲ ਆ, ਅਸੂਲਾਂ ਦਾ, ਕੈਨੇਡੀਅਨ ਅਸੂਲਾਂ ਦਾ। ਕੈਨੇਡੀਅਨ ਅਸੂਲ ਕੀ ਕਹਿੰਦੇ ਆ? ਉਹ ਕਹਿੰਦੇ ਇਕੁਐਲਿਟੀ, ਜਸਟਿਸ ਤੇ ਫੇਅਰਨੈਸ ਜਿਹੜੀ ਹੈਗੀ ਆ ਉਹ ਚਾਹੀਦੀ ਆ, ਔਰ ਉਹਦੇ ਵਿੱਚ ਵਿਸ਼ਵਾਸ ਰੱਖਦੇ ਹੋਏ ਸਾਨੂੰ ਜਿਹੜਾ ਹੈਗਾ ਉਹ ਡਜ਼ not matter ਕਿੱਥੇ ਜਿਹੜਾ ਹੈਗਾ ਘਾਣ ਹੋ ਰਿਹਾ ਹਿਊਮੈਨਿਟੀ ਦਾ, ਉਹਦੇ ਖਿਲਾਫ ਜਿਹੜੀ ਆਵਾਜ਼ ਉਠਾਉਣੀ ਜਿਹੜੀ ਆ ਉਹ ਸਾਡਾ ਫਰਜ਼ ਬਣਦਾ।
ਤੁਸੀਂ ਕਈ ਵਾਰੀ ਜਗਮੀਤ ਸਿੰਘ ਦਾ ਜ਼ਿਕਰ ਕੀਤਾ ਐਨਡੀਪੀ ਦੇ ਨੇਤਾ ਨੇ, ਕਿਉਂਕਿ ਉਹਨਾਂ ਦੀਆਂ ਫੌੜੀਆਂ ਦੇ ਨਾਲ ਅੱਜ ਤੱਕ ਸਰਕਾਰ ਚੱਲਦੀ ਰਹੀ ਹੈ, ਮਿਨੋਰਟੀ ਦੇ ਵਿੱਚ ਸਰਕਾਰ ਹੈ, ਸਾਰੀ ਦੁਨੀਆ ਨੂੰ ਪਤਾ ਹੈ ਕਿ ਜਦੋਂ ਦੀਆਂ ਉਹਨਾਂ ਨੇ ਫੌੜੀਆਂ ਖਿੱਚੀਆਂ ਨੇ, ਉਹ ਲੈਟਰ ਪਾੜਿਆ ਹੈ, ਪਾੜਨ ਤੋਂ ਬਾਅਦ ਵੀ ਜਿਹੜਾ ਵੀ ਕੋਈ ਮਤਾ ਆਉਂਦਾ ਪਰ ਉਹਦੀ ਹਮਾਇਤ ਕਰਦੇ ਨੇ, ਤੋਂ ਕੀ ਕੀ ਭਾਵ ਲੈਂਦੇ ਹੋ ਤੁਸੀਂ?
ਦੇਖੋ, ਪਾਲਿਸੀਜ਼ ਹੈ ਨਾ ਜਿਹੜੀਆਂ ਲਿਬਰਲ ਪਾਰਟੀ ਚੰਗੀਆਂ ਪਾਲਿਸੀ ਲੈ ਕੇ ਆ ਰਹੀ ਹੈ, ਚਾਹੇ ਉਹਦੇ ਵਿੱਚ ਡੈਂਟਲ ਕੇਅਰ ਲਾ ਲਓ, ਫਾਰਮਾ ਕੇਅਰ ਲਾ ਲਓ, ਚਾਈਲਡ ਕੇਅਰ ਲਾ ਲਓ। ਸੋ ਜਦੋਂ ਆਪਾਂ ਜਾਂ ਜਿਹੜਾ ਹੁਣ ਜੀਐਸਟੀ ਰਿਬੇਟ ਜਿਹੜਾ ਟੈਂਪਰੇਰੀ ਰਿਬੇਟ ਦਿੱਤਾ ਹੌਲੀਡੇ ਤੇ, ਉਹ ਲਾ ਲਓ। ਸੋ ਜਦੋਂ ਇਹ ਸਾਰੀਆਂ ਗੱਲਾਂ ਆਪਾਂ ਕਰਦੇ ਹੈਗੇ ਆ, ਚੀਜ਼ਾਂ ਦੀ ਗੱਲ ਕਰਦੇ ਆ, ਤਾਂ ਜਦ ਇਹ ਸਾਰੀਆਂ ਪਾਲਿਸੀਜ਼ ਉਹ ਪਾਲਿਸੀਜ਼ ਨੇ ਜਿਹੜੀਆਂ ਆ ਸਧਾਰਨ ਇਨਸਾਨ ਦੀ ਮਦਦ ਕਰਦੀਆਂ। ਸੋ ਉਹਨੂੰ ਜਿਹੜਾ ਹੈਗਾ ਜਗਮੀਤ ਸਿੰਘ ਸਪੋਰਟ ਕਰਦੇ ਆ, ਕਿਉਂਕਿ ਇਹ ਤਾਂ ਹੈ ਨਹੀਂਗਾ ਵੀ ਜਗਮੀਤ ਸਿੰਘ ਹੋਣੀ ਸਿਰਫ ਇਸ ਕਰਕੇ ਕਿ ਉਹ ਜਿਹੜਾ ਜਦੋਂ ਪਾਲਿਸੀ ਜੀ ਲਿਬਰਲ ਵਧੀਆ ਲੈ ਕੇ ਆ ਰਹੀ, ਉਹ ਨੈਚੁਰਲੀ ਉਹਨਾਂ ਨੇ ਸਪੋਰਟ ਕਰਨੀ ਆ, ਉਹ ਕਰ ਕਰ ਰਹੇ।
ਕੰਜ਼ਰਵੇਟਿਵ ਤੁਹਾਡੀਆਂ ਚੰਗੀਆਂ ਪਾਲਿਸੀਆਂ ਦੀ ਸਪੋਰਟ ਕਿਉਂ ਨਹੀਂ ਕਰਦੀ? ਕਿਉਂਕਿ ਹੁਣ ਰੀਸੈਂਟਲੀ ਜਿਹੜਾ ਐਕਸ਼ਨ ਹੁਣ ਰੀਸੈਂਟਲੀ ਤੁਹਾਡੀ ਲਿਬਰਲ ਪਾਰਟੀ ਨੇ ਅਚਨਚੇਤ ਲਿਆ ਹੈ ਕਿ ਪਹਿਲਾਂ ਸਾਢੇ ਛੇ ਛੇ ਲੱਖ ਇਮੀਗ੍ਰੈਂਟ ਨਵੇਂ ਇੱਥੇ ਬੁਲਾ ਕੇ ਭਰ ਦਿੱਤਾ ਕੈਨੇਡਾ ਨੂੰ, ਇਨਫਰਾਸਟ੍ਰਕਚਰ ਕੋਈ ਤਿਆਰ ਨਹੀਂ ਕੀਤਾ, ਤੇ ਹੁਣ ਜਦੋਂ ਪਤਾ ਲੱਗ ਗਿਆ ਕਿ ਹਰਲ ਹਰਲ ਕਰਦੇ ਫਿਰਦੇ ਆ ਬੱਚੇ ਚਾਰੇ ਪਾਸੇ, ਨਾ ਉਹਨਾਂ ਕੋਲ ਰਹਿਣ ਨੂੰ ਥਾਂ ਹੈ, ਨਾ ਕੋਈ ਹਸਪਤਾਲ ਹੈ, ਨਾ ਕੋਈ ਡਾਕਟਰ ਹੈ, ਤੇ ਹੁਣ ਅਚਨਚੇਤ ਕੈਪ ਲਾ ਦਿੱਤੀ। ਇਹਨੂੰ ਕਿਵੇਂ ਲੈਂਦੇ ਹੋ ਜੀ ਤੁਸੀਂ?
ਦੇਖੋ, ਜਿਹੜੀ ਕੈਪ ਹੈਗੀ ਹੈ, ਨਹੀਂ ਨਹੀਂ ਕੰਜ਼ਰਵੇਟਿਵ ਇਹ ਨਹੀਂ ਕਹਿੰਦੇ, ਪਾਲਿਸੀ ਕੰਜ਼ਰਵੇਟਿਵ ਲੈ ਕੇ ਆਏ ਸੀ ਕੁਲਦੀਪ ਸਿੰਘ ਜੀ, ਇਹ ਪਾਲਿਸੀ ਉਹਨਾਂ ਦੀ ਹੋਈ ਸੀਗੀ।
ਇਹੀ ਤਾਂ ਕੰਜ਼ਰਵੇਟਿਵ ਕਹਿ ਰਹੇ ਸੀ।
ਜੇ ਦੇਖੋ ਪਿੱਛੇ ਪਿੱਛੇ ਇਹਦੇ ਵਿੱਚ ਆ ਕੇ ਸਾਨੂੰ ਸਾਂਭਣੀ ਪਈ। ਕਿਉਂ? ਕਿਉਂਕਿ ਉਹਦੇ ਵਿੱਚ ਸੂਬਿਆਂ ਨੇ ਜਿਹੜਾ ਸੀਗਾ, ਕਿਉਂਕਿ ਜਿਹੜੀ ਪੋਸਟ ਸੈਕੰਡਰੀ ਐਜੂਕੇਸ਼ਨ ਆ ਸਟੂਡੈਂਟ ਦੀ, ਉਹ ਫੈਡਰਲ ਮਸਲਾ ਨਹੀਂ ਹੈਗਾ, ਉਹ ਪ੍ਰੋਵਿੰਸ਼ੀਅਲ ਮਸਲਾ ਹੈ।
ਬਿਲਕੁਲ।
ਉਹਨੇ ਪ੍ਰੋਵਿੰਸ਼ੀਅਲ ਸਰਕਾਰਾਂ ਨੇ ਕੀ ਕੀਤਾ, ਥਾਂ ਥਾਂ ਤੇ ਕਾਲਜ ਖੋਲ੍ਹਣ ਦੀ ਹਦਾਇਤ ਜਿਹੜੀ ਸੀਗੀ ਉਹ ਦੇ ਦਿੱਤੀ। ਜਦੋਂ ਇਹ ਪ੍ਰੋਵਿੰਸ਼ੀਅਲ ਸਰਕਾਰਾਂ ਤੋਂ ਹੈਂਡਲ ਨਹੀਂ ਹੋਇਆ ਤਾਂ ਫੈਡਰਲ ਸਰਕਾਰ ਨੂੰ ਜਿਹੜਾ ਇੰਟਰਵੀਨ ਕਰਨਾ ਪਿਆ ਕਿ ਅਸੀਂ ਇਹਨੂੰ ਇੰਟਰਵੀਨ ਕਰਕੇ ਬਜਾਏ ਕਿ ਸਟੂਡੈਂਟ ਸਾਰੇ ਦੇ ਸਾਰੇ ਸਰੀ ਜਾਂ ਬਰੈਂਪਟਨ ਚ ਆਉਣ, ਉਹਦਾ ਕੀ ਆ, ਅਸੀਂ ਉਹ ਕੀਤਾ ਵੀ ਇਹਨਾਂ ਨੂੰ ਪਹਿਲੀ ਗੱਲ ਤਾਂ ਪੈਂਤੀ ਪਰਸੈਂਟ ਕੱਟ ਲਾਓ, ਦੂਸਰਾ ਜਿਹੜਾ ਸੂਬਾ ਉਹ ਸਾਨੂੰ ਚਿੱਠੀ ਦੇਵੇ, ਔਰ ਤੀਸਰਾ ਜਿਹੜਾ ਹੈਗਾ ਉਹ ਇਹ ਹੈਗਾ ਕਿ ਮੇਕ ਸ਼ੋਰ ਕੀਤਾ ਜਾਵੇ ਵੀ ਸਟੂਡੈਂਟ ਜਿਹੜੇ ਨੇ ਉਹ ਵੱਖੋ ਵੱਖਰੀ ਥਾਂ ਦੇ ਉੱਤੇ ਜਿਹੜਾ ਹੈਗਾ ਉਹ ਜਾ ਸਕਣ। ਸੋ ਉਹ ਹੈਂਡਲ ਅਸੀਂ ਜਿਹੜਾ ਉਹ ਵਧੀਆ ਢੰਗ ਦੇ ਨਾਲ ਉਹਨੂੰ ਕਰਨ ਦੀ ਕੋਸ਼ਿਸ਼ ਕਰਦੇ। ਸੋ ਸਰ ਸੂਬੇ ਸਰਕਾਰਾਂ ਦੀ ਗਲਤੀ, ਨਜਿੱਠ ਰਿਹਾ ਜਿਹੜਾ ਹੈਗਾ ਉਹ ਅਸੀਂ ਹੈਗਾ। ਸੋ ਇਹ ਬਾਕੀ ਦੂਜੀ ਗੱਲ ਇਹ ਵੀ ਆ, ਦੇਖੋ ਸਰਦਾਰ ਕੁਲਦੀਪ ਸਿੰਘ, ਜਦੋਂ ਸਾਡੇ ਰਿਸ਼ਤੇਦਾਰ ਨਹੀਂ ਸੀ ਆਉਂਦੇ ਉਦੋਂ ਵੀ ਲੋਕੀ ਰੌਲਾ ਪਾਉਂਦੇ ਸੀ, ਕੀ ਕਹਿੰਦੇ ਸੀ ਅੱਜ ਸਾਡੇ ਮਰਗ ਹੋ ਗਈ, ਸਾਡੇ ਵਿਆਹ ਹੋ ਗਿਆ, ਸਾਡੇ ਮੁੰਡੇ ਦਾ, ਸਾਡੇ ਆਉਂਦੇ ਨਹੀਂ।
ਜੀ
ਹੁਣ ਜਦੋਂ ਅਸੀਂ ਕਹਿਤਾ ਵੀ ਆ ਜਾਣ, ਹੁਣ ਕਹਿੰਦੇ ਟੂ ਮੈਨੀ ਆ ਗਏ। ਅਸੀਂ ਇਹ ਵੀ ਕਰਦੇ ਹਾਂ ਵੀ ਗੋਰਿਆਂ ਦੀ ਸਾਨੂੰ ਇਹ ਜਾਂ ਮੇਨ ਸਟ੍ਰੀਮ ਕਮਿਊਨਿਟੀ ਨੇ ਨਹੀਂ ਸਾਨੂੰ ਅਪੋਜੀਸ਼ਨ ਕੀਤੀ, ਇਹ ਸਾਡਿਆਂ ਦੇ ਖਿਲਾਫ ਸਾਡੇ ਹੀ ਹੋਵੇ। ਜਦੋਂ ਅਸੀਂ ਕੀ ਕਹਿੰਦੇ ਵੀ ਹੁਣ ਬੱਸੇ ਚੜ੍ਹ ਗਏ, ਹੁਣ ਟਾਕੀ ਬੰਦ ਕਰ ਲਓ ਵੀ ਬਾਕੀ ਜਿਹੜਾ ਆ ਗਿਆ ਸੋ ਆ ਗਿਆ, ਉਹਨੂੰ ਰਹਿਣ ਦਿਓ। ਸੋ ਇਹ ਪਾਲਿਸੀ ਨਹੀਂ ਚਾਹੀਦੀ ਸਾਨੂੰ, ਜਿਹੜਾ ਹੈਗਾ ਇਹ ਬੱਚਿਆਂ ਦੀ ਵੀ ਸਪੋਰਟ ਕਰਨੀ ਚਾਹੀਦੀ ਆ ਐਟ the same, ਕਿਉਂਕਿ ਦੇਖੋ ਪਾਲਿਸੀਆਂ ਜਿੰਨੀਆਂ ਲੈ ਕੇ ਆਏ ਆ, ਜਿੰਨੇ ਬੱਚੇ ਅਸੀਂ ਆਪਣੀ ਪਾਲਿਸੀ ਦੇ ਅੰਡਰ ਪੱਕੇ ਕੀਤੇ ਆ, ਚਾਹੇ ਉਹ P R to P R ਲਾ ਲਓ, ਚਾਹੇ ਉਹ ਪਚੱਤਰ ਸਕੋਰ ਵਾਲਾ, ਹੁਣ ਵੀ ਅਸੀਂ ਪਾਲਿਸੀ ਅੱਗੇ ਲੈ ਕੇ ਆ ਰਹੇ ਹਾਂ ਵੀ ਚਾਲੀ ਪਰਸੈਂਟ ਮਾਈਗ੍ਰੇਸ਼ਨ ਜਿਹੜੀ ਆ ਉਹ ਕੈਨੇਡੀਅਨ ਐਕਸਪੀਰੀਅੰਸ ਕਲਾਸ 'ਚ ਹੋਣੀ ਚਾਹੀਦੀ ਤਾਂ ਕਿ ਅਸੀਂ ਲੋਕਲ ਬੰਦੇ ਜਿਹੜੇ ਆ ਉਹਨਾਂ ਨੂੰ ਪੱਕੇ ਕਰ ਸਕੀਏ। ਸੋ ਕੁਲਦੀਪ ਸਿੰਘ ਜੀ, ਕੰਜ਼ਰਵੇਟਿਵ ਪਾਰਟੀ ਦਾ ਲੀਡਰ ਜੇ ਉਹਨੂੰ ਬੜਾ ਫਿਕਰ ਹੋਵੇ ਤਾਂ ਸਾਡੇ ਕੈਨੇਡੀਅਨ ਜਿਹੜੇ ਨੇ ਲੋਕ, ਉਹਨਾਂ ਦਾ ਕਤਲੇਆਮ ਕੈਨੇਡੀਅਨ ਸੋਇਲ ਦੇ ਉੱਤੇ ਹੋ ਰਿਹਾ, ਔਰ ਉਹਨੂੰ ਚਾਹੀਦਾ ਕਿ ਉਹ ਆਪਣੀ ਜਿਹੜੀ ਆ ਟੌਪ ਸਿਕਿਉਰਿਟੀ ਕਲੀਅਰੈਂਸ ਲੈ ਕੇ ਉਹ ਦੇਖੇ ਵੀ ਫੋਰਨ ਸਰਕਾਰਾਂ ਕਿਸ ਤਰੀਕੇ ਨਾਲ ਸਾਡੇ 'ਚ ਇੰਟਰਵੈਂਸ਼ਨ ਕਰ ਰਹੀਆਂ। ਔਰ ਉਹ ਬਿਲਕੁਲ ਉਸ ਲੀਡਰ ਨੇ ਅੱਜ ਤਾਈਂ ਉਹਦੇ ਜਿਹੜੀ ਆ ਉਹ ਜੂੰ ਨਹੀਂ ਸਰਕੀ, ਉਹਦੇ ਮੱਖੀ ਨਹੀਂ ਉਹਦੇ ਤੇ ਉਹਨੇ ਬੈਠੀ ਉਹਦੇ ਕਹਿੰਦੇ ਵੀ ਤਾਂ ਕਿ ਉਹ ਕਰ ਸਕੇ। ਜਦੋਂ ਕਿ ਬਾਕੀ ਸਾਰੀਆਂ ਪਾਰਟੀਆਂ ਨੇ ਕਲੀਅਰੈਂਸ, ਬਲਾਕ ਆ, ਐਨਡੀਪੀ ਆ, ਗ੍ਰੀਨ ਆ, ਲਿਬਰਲ, ਸਭ ਨੇ ਕਲੀਅਰੈਂਸ ਲੈ ਕੇ ਦੇਖਿਆ ਵੀ ਕਿਸ ਤਰੀਕੇ ਨਾਲ ਫੋਰਨ, ਕਿਉਂਕਿ ਉਹਨੂੰ ਆਪ ਨੂੰ ਡਰ ਆ ਕਿ ਉਹਦੀ ਆਪ ਦੀ ਲੀਡਰਸ਼ਿਪ ਦੇ ਵਿੱਚ ਪ੍ਰਸ਼ਨੀਆਂ ਚਿੰਨ੍ਹ ਨੇ ਕਿ ਇੰਡੀਅਨ ਸਰਕਾਰ ਨੇ ਇੰਟਰਵੀਨ ਕੀਤਾ ਔਰ ਉਹਦੇ ਬਹੁਤ ਸਾਰੇ ਐਮਪੀ ਨੇ ਜਿਹੜੇ ਕਿ ਫੋਰਨ ਸਰਕਾਰਾਂ ਦੇ ਏਜੰਟ ਜਿਹੜੇ ਨੇ ਹੋ ਸਕਦੇ।
ਜੀ ਸਰਦਾਰ ਸੁਖਵਿੰਦਰ ਸਿੰਘ ਧਾਲੀਵਾਲ ਜੀ, ਮੈਂ ਤੁਹਾਨੂੰ ਸੁੱਖ ਦੁੱਖ ਧਾਲੀਵਾਲ ਇਸ ਕਰਕੇ ਕਹਿਣਾ ਕਿ ਤੁਸੀਂ ਹਰ ਗੱਲ ਸੁਣਦੇ ਹੋ, ਹਰ ਗੱਲ ਸੁਣਦੇ ਹੋ, ਹਰੇਕ ਦੀ ਸੁਣਦੇ ਹੋ। ਜਦੋਂ ਤੁਹਾਨੂੰ ਯਾਦ ਹੋਏਗਾ ਪੰਜਾਬੀ ਪ੍ਰੈਸ ਕਲੱਬ ਦੇ ਨਾਲ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਤੋਂ ਪਹਿਲਾਂ ਸਨ ਆਏ ਸਨ ਤੇ ਮੈਂ ਸਵਾਲ ਕੀਤਾ ਸੀ, ਤੁਸੀਂ ਨਾਲ ਬੈਠੇ ਹੋ, ਪੰਜ ਵਾਰੀ ਮੈਂਬਰ ਪਾਰਲੀਮੈਂਟ ਬਣ ਚੁੱਕੇ ਹੋ, ਸ਼ਾਇਦ ਇਸ ਤੋਂ ਜ਼ਿਆਦਾ ਹੀ ਹੋਵੇ। ਏਡਾ ਲੰਮਾ ਸਮਾਂ ਕਮਿਊਨਿਟੀ ਨੇ ਤੁਹਾਨੂੰ ਮਾਣ ਬਖਸ਼ਿਆ ਇਸੇ ਕਰਕੇ ਕਿਉਂਕਿ ਕਮਿਊਨਿਟੀ ਦੇ ਦੁੱਖ ਸੁੱਖ ਦੇ ਵਿੱਚ ਜਾਂਦੇ ਹੋ। ਤੁਹਾਨੂੰ ਆਪਣੇ ਬੱਚੇ, ਮੈਨੂੰ ਯਾਦ ਹੈ ਮੈਨੂੰ ਦੋ ਹਜ਼ਾਰ ਸੱਤ ਦੇ ਵਿੱਚੋਂ ਜਦੋਂ ਡਿਪੋਰਟ ਕੀਤਾ ਗਿਆ ਉਦੋਂ ਤੁਸੀਂ ਮੇਰਾ ਖਿਆਲ ਇਟਲੀ ਬੈਠੇ ਸੀ ਜਾਂ ਬਾਹਰ ਕਿਤੇ ਬੈਠੇ ਸੀ, ਤੁਹਾਡੇ ਆਪਣੇ ਬੱਚੇ ਬਾਹਰ ਜਾ ਕੇ ਵਿਦੇਸ਼ਾਂ ਦੇ ਵਿੱਚ ਪੜ੍ਹਦੇ ਆ, ਅਜੇ ਤੱਕ ਇੰਨੇ ਵਰ੍ਹਿਆਂ ਦੇ ਵਿੱਚ ਇਨਫਰਾਸਟ੍ਰਕਚਰ ਇਹੋ ਜਿਹਾ ਕਿਉਂ ਨਾ ਤਿਆਰ ਕਰ ਸਕੇ ਕਿ ਸਾਡੇ ਬੱਚੇ ਇੱਥੇ ਪੜ੍ਹ ਕੇ ਇੱਥੇ ਹੀ ਡਾਕਟਰ ਬਣਨ? ਉਹਦੇ ਲਈ ਕੀ ਉਪਰਾਲਾ ਕਰ ਰਹੀ ਹੈ ਸਰਕਾਰ ਤੁਹਾਡੀ ਇਸ ਵੇਲੇ?
ਦੇਖੋ, ਉਹਦੇ ਲਈ ਸਰਕਾਰ ਨੇ, ਕਿਉਂਕਿ ਇਹ ਤੁਹਾਨੂੰ ਕਿਹਾ ਵੀ ਐਜੂਕੇਸ਼ਨ ਜਿਹੜੀ ਉਹ ਪ੍ਰੋਵਿੰਸ਼ੀਅਲ ਰਿਸਪੌਂਸਿਬਿਲਟੀ ਆ, ਪਰ ਅਸੀਂ ਸਰਕਾਰ ਦੇ ਤੌਰ ਦੇ ਉੱਤੇ ਜਿਹੜਾ ਸੀਗੇ ਉਹ ਕਿਹਾ ਵੀ ਪਝੱਤਰ ਸੌ ਹੋਰ ਫੈਮਿਲੀ ਫਿਜ਼ੀਸ਼ੀਅਨ ਲੈ ਕੇ, ਉਹਦੇ ਨਾਲ ਕੀ ਹੈ ਸਰਕਾਰਾਂ ਨੂੰ ਅਸੀਂ ਰਿਸੋਰਸਸ ਪ੍ਰੋਵਾਈਡ ਕੀਤੇ ਵੀ ਭਾਈ ਤੁਸੀਂ ਜਿਹੜੇ ਹੈਗੇ ਨੇ ਹੋਰ ਰੈਜ਼ੀਡੈਂਸੀ ਸਪੌਟਸ ਜਿਹੜੇ ਨੇ ਉਹ ਕ੍ਰੀਏਟ ਕਰੋ। ਔਰ ਹਰ ਰੋਜ਼ ਜਿਹੜਾ ਇਹ ਅਸੀਂ ਜਿਹੜਾ ਇਸ ਵਿਸ਼ੇ ਦੇ ਉੱਤੇ ਜਿਹੜਾ ਮੈਂ ਲੜਾਈ ਕਰਦਾ, ਕਿਉਂਕਿ ਮੇਰੀਆਂ ਆਪਣੀਆਂ ਦੋਨੇ ਡਾਟਰ ਜਿਹੜੀਆਂ ਨੇ ਉਹ ਮੈਡੀਕਲ ਦੀ ਵਿੱਦਿਆ ਪ੍ਰਾਪਤ ਕਰਕੇ ਦੋਨੇ ਡਾਕਟਰ ਨੇ, ਔਰ ਮੈਨੂੰ ਪਤਾ ਕਿ ਵੱਡੀ ਬੇਟੀ ਤਾਂ ਚਲੋ ਫੈਲੋਸ਼ਿਪ ਕਰ ਰਹੀ ਹੈ ਇੱਥੇ ਆ ਕੇ, ਸੇਂਟ ਲੂਇਸ ਚਿਲਡਰਨ ਹਸਪੀਟਲ ਤੋਂ ਉਹਨੇ ਪਹਿਲਾਂ ਪੀਡੀਆਟ੍ਰਿਕਸ ਕੀਤੀ, ਇੱਥੇ ਆ ਕੇ ਉਹਨੇ ਨਿਓਨੇਟੋਲੋਜੀ ਦੀ ਫੈਲੋਸ਼ਿਪ ਯੂਬੀਸੀ ਤੋਂ ਕੀਤੀ ਉਹਦਾ।
ਜੀ
ਪਰ ਜਿਹੜੀ ਮੇਰੀ ਛੋਟੀ ਡਾਟਰ ਜਦੋਂ ਆਈ, ਉਹਨੂੰ ਛੇ ਮਹੀਨੇ ਘਰੇ ਬਹਿਣਾ ਪਿਆ। ਉਹਦੇ ਵਿੱਚ ਸਰਕਾਰ ਦਾ ਕੋਈ ਸਰਕਾਰ ਦਾ ਕੋਈ ਕਸੂਰ ਨਹੀਂ ਸੀ।
ਬਿਲਕੁਲ,
ਉਹ ਸਿਰਫ ਤੇ ਸਿਰਫ ਕੀ ਆ ਕਿ ਸਾਡੀਆਂ ਜਿਹੜੀਆਂ ਪ੍ਰੋਫੈਸ਼ਨਲ ਆਰਗੇਨਾਈਜੇਸ਼ਨਸ ਨੇ, ਉਹਨਾਂ ਤੇ ਸਾਨੂੰ ਜ਼ੋਰ ਪਾਉਣਾ ਪੈਣਾ, ਉਹਨਾਂ ਤੇ ਨੱਕ ਕੱਸਣੀ ਪੈਣੀ ਆ।
ਹਾਂਜੀ, ਕਿਉਂਕਿ
ਉਹਦੇ ਲਈ ਜਿਹੜਾ ਹੈਗਾ ਇਕੱਠੇ ਹੋ ਕੇ, ਚਾਹੇ ਉਹ ਸੂਬਾ ਸਰਕਾਰ ਆ, ਉਹਨਾਂ ਨੂੰ ਚਾਹੀਦਾ ਕਿ ਤੁਸੀਂ ਇਹ ਮਸਲਾ ਜਿਹੜਾ ਉਹ ਸੂਬੇ ਸਰਕਾਰ ਦੇ ਅੰਡਰ ਆ ਉਹਨਾਂ ਦੇ ਲੈਜਿਸਲੇਸ਼ਨ, ਉਹਨਾਂ ਨੂੰ ਉਹ ਕਹਿਣ ਵੀ ਭਾਈ ਬਜਾਏ ਛੇ ਮਹੀਨੇ ਵੇਟ ਕਰਨ ਦੇ, ਉਹਨਾਂ ਦਾ ਪ੍ਰੋਸੈਸ ਛੇ ਮਹੀਨੇ ਪਹਿਲਾਂ ਸ਼ੁਰੂ ਕਰ ਦਿਓ, ਤਾਂ ਕਿ ਬੱਚਾ ਜਦੋਂ ਉੱਥੋਂ ਗ੍ਰੈਜੂਏਟ ਹੁੰਦਾ, ਯੂ ਐਸ ਦੇ ਵਿੱਚ ਹੀ ਬਹੁਤ ਸਾਰੇ ਆ, ਵਾਪਸ ਆ ਜਾਣਗੇ।
ਬਿਲਕੁਲ
ਸੋ ਮੇਰੀ ਇਸ ਬਾਰੇ ਹਮੇਸ਼ਾ ਲੜਾਈ ਜਿਹੜੀ ਆ ਉਹ ਜਾਰੀ ਆ ਔਰ ਲੜਦੇ ਆ ਹਰ ਰੋਜ਼। ਜਿਹੜਾ ਡਿਫਰੈਂਸ ਸਾਡੀ ਸਰਕਾਰ ਨੇ ਆਲਰੇਡੀ ਜਿਹੜਾ ਹੈਗਾ ਇਸ ਵਿਸ਼ੇ ਦੇ ਉੱਤੇ ਜਿਹੜਾ ਹੈਗਾ ਸੂਬਿਆਂ ਦੇ ਨਾਲ ਜਿਹੜੇ ਆ ਉਹ ਕੀਤੇ ਆ। ਹੁਣ ਜੇ ਸੂਬੇ ਅੱਗੇ ਹੈਲਪ ਮੰਗਦੇ ਆ ਤਾਂ ਅਸੀਂ ਫੇਰ ਤਿਆਰ ਹੈਗੇ ਆ ਹੁੰਦੇ।
ਜਾਂਦੇ ਜਾਂਦੇ ਹਾਈਡੀ ਮੋਡੀ ਦਾ ਚੱਲਦਾ ਰਿਹਾ ਆ, ਟਰੰਪ ਦੇ ਨਾਲ ਬੜੀ ਆੜੀ ਹੈ ਬਾਈ ਜੀ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਆੜੀ ਟਰੰਪ ਦੀ ਇੱਧਰ ਕਿਉਂ ਨਹੀਂ ਪੈਂਦੀ ਪਈ? ਕਹਿੰਦਾ ਟੈਰਿਫ ਲਾ ਦੇਣਾ। ਦੋ ਵਾਰੀ ਮੇਰਾ ਖਿਆਲ ਹੈ ਜਸਟਿਨ ਟਰੂਡੋ ਮਿਲ ਕੇ ਆਏ ਨੇ। ਜਾਂਦੇ ਜਾਂਦੇ ਅਗਲੇ ਨੇ ਘੂਰ ਕੇ ਕਹਿੰਦਾ ਇਕਵੰਜਵੀਂ ਸਟੇਟ ਬਣਾਉਣੀ ਤੇ ਬਣਾ ਲਓ, ਟੈਰਿਫ ਤਾਂ ਲੱਗੂ ਲੱਗੂ। ਕਿਵੇਂ ਲੱਗਦਾ ਆਉਣ ਵਾਲੇ ਸਮੇਂ 'ਚ ਰਿਲੇਸ਼ਨ ਰਹਿਣਗੇ?
ਉਹ ਅੱਗੇ ਵੀ ਤੁਸੀਂ ਦੇਖਿਆ ਹੀ ਹੈ, ਉਦੋਂ ਵੀ ਕਹਿੰਦਾ ਹੀ ਸੀ, ਟੈਰਿਫ ਲਾਏ ਸੀ ਨਾ ਅੱਗੇ ਵੀ ਇੱਕ ਵਾਰ ਇਹਨਾਂ ਨੇ, ਤੇ ਕੀ ਕੀਤਾ ਸੀ ਅਸੀਂ? ਉਹਦਾ ਜਿਹੜਾ ਸੀ ਨੱਕ 'ਚ ਦਮ ਕਰ ਦਿੱਤਾ। ਫੇਰ ਕੀ ਹੋਇਆ? ਉਹਨੂੰ ਝੁਕਣਾ ਪਿਆ, ਵਾਪਸ ਲੈਣੇ ਪਏ, ਠੀਕ ਹੈ ਨਾ? ਅਸੀਂ ਫੁੱਲੀ ਪ੍ਰਿਪੇਅਰਡ ਆ। ਜਦੋਂ ਨਾਕਟਾ ਜਿਹੜਾ ਸੀ ਕੁਸਮਾ ਬਣਿਆ, ਉਹਨੂੰ ਕਰਨਾ ਸੀ, ਉਦੋਂ ਮੈਂ ਇੰਟਰਨੈਸ਼ਨਲ ਟ੍ਰੇਡ ਕਮੇਟੀ ਤੇ ਬਹਿੰਦਾ ਸੀ। ਅਸੀਂ ਸਿਆਟਲ ਤੋਂ ਲੈ ਕੇ ਵਾਸ਼ਿੰਗਟਨ ਡੀਸੀ ਤਾਈਂ ਟਰੈਵਲ ਕੀਤਾ, business community, chamber of commerce, governors, ਹੋਰ ਚੁਣੇ ਹੋਏ ਨੁਮਾਇੰਦੇ ਸਭ ਨਾਲ ਮਿਲੇ। ਹਰ ਇੱਕ ਇਹ ਕਹਿ ਰਿਹਾ ਸੀ ਵੀ ਕੈਨੇਡਾ ਤੇ ਜਿਹੜਾ ਯੂ ਐਸ ਆ, ਇਹਦੇ ਵਿੱਚ ਫ੍ਰੀ ਟ੍ਰੇਡ ਜਿਹੜਾ ਉਹ ਬਹੁਤ ਜ਼ਰੂਰੀ ਆ ਔਰ ਦੋਨਾਂ 'ਚ ਵਧੀਆ ਸੰਬੰਧ ਜ਼ਰੂਰੀ ਆ। ਮੈਨੂੰ ਨਹੀਂ ਲੱਗਦਾ ਟਰੰਪ ਕੋਈ ਐਸਾ ਫੈਸਲਾ ਲੈਣਗੇ, ਪਰ ਜੇ ਲੈਂਦੇ ਆ ਤਾਂ ਜਿਸ ਤਰ੍ਹਾਂ ਅੱਗੇ ਨੱਕ 'ਚ ਦਮ ਕੀਤਾ ਸੀਗਾ ਕੈਨੇਡਾ, ਉਸੇ ਤਰ੍ਹਾਂ ਹੀ ਜਿਹੜਾ ਹੈਗਾ ਸਰਕਾਰ ਤਿਆਰ ਆ। ਅਸੀਂ ਪੂਰਾ ਜਿਹੜਾ ਨੱਕ 'ਚ ਦਮ ਜਿਹੜਾ ਉਹਨਾਂ ਦੇ ਕਰਕੇ ਜਿਹੜਾ ਉਹ ਸਾਹ ਲਵਾਂਗੇ। ਕੈਨੇਡਾ ਜਿਹੜਾ ਸੋਵਰਨ ਕੰਟਰੀ ਆ, ਸੋਵਰਨ ਜਿਹੜੀ ਹੈਗੀ ਆ ਸਾਡੀ ਨੇਸ਼ਨ ਹੈਗੀ ਆ, ਸਾਡੀ ਸੋਵਰਨਟੀ ਜਿਹੜੀ ਆ ਉਹ ਬਰਕਰਾਰ ਰਹੂਗੀ।
ਜੀ ਧਾਲੀਵਾਲ ਸਾਹਿਬ, ਤੁਹਾਡਾ ਤਹਿ ਦਿਲੋਂ ਧੰਨਵਾਦ, ਬੜੇ ਬਿਜ਼ੀ ਸਕੇਜੂਲ ਦੇ ਵਿੱਚੋਂ ਤੁਸੀਂ ਸਮਾਂ ਕੱਢਿਆ। ਸਾਡੀਆਂ ਸ਼ੁਭ ਇੱਛਾਵਾਂ, ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਹੀ ਮਨੁੱਖਤਾ ਦੇ ਹੱਕਾਂ ਦੀ ਗੱਲਬਾਤ ਕਰਦੇ ਰਹੋ, ਤਾਂ ਜੋ ਦੁਨੀਆ ਦਾ ਖਾਸ ਕਰਕੇ ਮੈਨੂੰ ਤੁਹਾਡੇ ਤੇ ਇਸ ਕਰਕੇ ਨਹੀਂ ਮਾਣ ਕਿ ਸਾਡਾ ਪੰਜਾਬੀ ਮੈਂਬਰ ਪਾਰਲੀਮੈਂਟ ਹੈ। ਮੈਂ ਅੱਜ ਏਅਰ ਦੇ ਉੱਤੇ ਕਲੀਅਰ ਕਰ ਦੇਣੀ ਚਾਹੁੰਦਾ ਗੱਲ ਕਿ ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਮੈਨੂੰ ਡਿਪੋਰਟ ਕੀਤਾ ਤੁਸੀਂ, ਮੈਂ ਸਰੀ ਨਹੀਂ ਰਹਿੰਦਾ, ਕਦੇ ਨਹੀਂ ਰਿਹਾ, ਮੈਂ ਰਿਚਮੰਡ 'ਚ ਰਹਿਣਾ। ਰਿਚਮੰਡ ਦੇ ਮੈਂਬਰ ਪਾਰਲੀਮੈਂਟ 'ਚ ਜਾ ਕੇ ਇਹ ਗੱਲ ਆਖੀ ਸੀ, ਉਹ ਕਹਿੰਦਾ I don't know you. ਮੈਂ ਕਿਹਾ ਜਿੱਦਣ ਮੈਂ ਵੋਟ ਪਾਈ ਸੀ ਮੈਂ ਵੀ ਤੈਨੂੰ ਜਾਣਦਾ ਨਹੀਂ ਸੀ, ਮੈਂ ਪਾਰਟੀ ਨੂੰ ਵੋਟ ਪਾਈ ਸੀ। ਫਿਰ ਸਾਡੇ ਤੇ ਇੱਕ ਜੋੜਾ ਹੁੰਦਾ ਸੀ, ਉਹਨਾਂ ਕੋਲ ਗਿਆ ਮੈਂ ਕਿ ਜਨਾਬ ਮੈਨੂੰ ਸਪੋਰਟਿੰਗ ਲੈਟਰ ਚਾਹੀਦਾ ਹੈ।
ਤੇ ਇੱਕੋ ਜਵਾਬ ਸੀ ਕਿ ਉਹਦੇ ਵਾਸਤੇ ਪ੍ਰੋਟੋਕਾਲ ਤੇ ਫਲਾਣਾ। ਮੈਂ ਕਿਹਾ ਜੀ ਮੈਨੂੰ ਲੈਟਰ ਚਾਹੀਦਾ ਤੇ can you give me letter, I know you, I promoted you. ਇੱਕੋ ਗੱਲ ਸੀ ਜੀ ਪ੍ਰੋਟੋਕਾਲ। ਮੈਂ ਕਿਹਾ ਜੀ ਪ੍ਰੋਟੋਕਾਲ ਰੱਖੋ ਆਪਣੇ ਕੋਲ, ਆਹ ਲੈਟਰ ਪਿਆ, ਸੁੱਖ ਦੁੱਖ ਧਾਲੀਵਾਲ ਦਾ ਇੱਥੇ ਹੈ ਨਹੀਂ। ਮੈਂ ਬਹੁਤਾ ਉਹਨੂੰ ਕਿੰਨਾ ਕੁ ਜਾਣਦਾ ਮੇਰੇ ਇਲਾਕੇ ਦਾ ਨਹੀਂ, ਸਿਰਫ ਇੱਕੋ ਗੱਲ ਕਹੀ ਹੈ ਕਿ ਮੇਰੇ ਬੱਚੇ ਦਾ ਵਿਆਹ ਹੈ, ਮੈਨੂੰ ਲੈਟਰ ਚਾਹੀਦਾ। ਦਸਾਂ ਮਿੰਟਾਂ ਬਾਅਦ ਮੈਂ ਤੁਹਾਡੇ ਦਫ਼ਤਰ ਗਿਆ ਸੀ, ਜਿਹੜੇ ਸਾਡੇ ਹਰਬ ਧਾਲੀਵਾਲ ਉਹਨਾਂ ਦੀ ਭੈਣ ਸੀ ਉੱਥੇ, ਤੇ ਉਹ ਕਹਿੰਦੇ ਜੀ ਹਾਂ ਧਾਲੀਵਾਲ ਸਾਹਿਬ ਦਾ ਸਾਨੂੰ ਫੋਨ ਆ ਗਿਆ, ਦੋ ਸਫ਼ਿਆਂ ਦਾ ਵੈਰੀ ਸਪੋਰਟਿੰਗ ਲੈਟਰ ਤੁਸੀਂ ਉਸ ਵੇਲੇ ਮੈਨੂੰ ਦਿੱਤਾ ਸੀ। ਇਸ ਕਰਕੇ ਮੈਂ ਤੁਹਾਨੂੰ ਸੁੱਖ ਦੁੱਖ ਧਾਲੀਵਾਲ ਕਹਿਣਾ ਕਿ ਭਾਵੇਂ ਤੁਹਾਡੇ ਏਰੀਏ ਦਾ ਹੈ, ਭਾਵੇਂ ਬਾਹਰੋਂ, ਹਮੇਸ਼ਾ ਨਾਲ ਖੜਦੇ ਹੋ। ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਮਨੁੱਖਤਾ ਦੀ ਗੱਲਬਾਤ ਕਰ ਰਹੇ ਹੋ। ਆਉਣ ਸਮੇਂ 'ਚ ਫਿਰ ਗੱਲਬਾਤ ਕਰਾਂਗੇ। ਬਹੁਤ ਬਹੁਤ ਧੰਨਵਾਦ, ਰੱਬ ਰਾਖਾ ਜੀ।
ਧੰਨਵਾਦ, ਚੜ੍ਹਦੀ ਕਲਾ ਜ਼ਰੂਰ ਵਿੱਚ।
ਇਹ ਨੇ ਜੀ ਸੁੱਖ ਦੁੱਖ ਧਾਲੀਵਾਲ, ਸੁਖਵਿੰਦਰ ਸਿੰਘ ਧਾਲੀਵਾਲ, ਜਿਹਨਾਂ ਨਾਲ ਗੱਲਬਾਤ ਹੋਈ ਆ। ਕਹਿੰਦਾ ਮੈਂ ਇਹ ਨਹੀਂ ਸਮਝਦਾ ਕਿ ਮੇਰੇ ਇਲਾਕੇ ਦਾ ਬੰਦਾ ਹੈ ਕਿ ਨਹੀਂ, ਪਰ ਮੈਂ ਲੈਟਰ ਤੁਹਾਨੂੰ ਚਾਹੀਦਾ ਮੈਂ ਦਿਆਂਗਾ। ਭੋਗਾਂ ਤੇ ਭੋਗਾਂ ਵਾਲਾ ਐਮਪੀ ਕਹਿਣ ਲੱਗ ਪਏ ਇਹਨੂੰ ਕਿ ਭੋਗਾਂ ਵਾਲਾ ਹੈ। ਜੇ ਕਿਸੇ ਨੂੰ ਜਾਣਦਾ ਤਾਂ ਹੀ ਭੋਗ ਤੇ ਜਾਊ, ਜੇ ਕਿਸੇ ਦੁੱਖ ਨੂੰ ਸਮਝਦਾ ਤਾਂ ਹੀ ਖੁਸ਼ੀ ਜਾਊ। ਸੁੱਖ ਦੇ ਵਿੱਚ ਵੀ ਜਾਣਾ ਹੈ, ਦੁੱਖ ਦੇ ਵਿੱਚ ਵੀ ਜਾਣਾ ਹੈ। ਉਮੀਦ ਹੈ ਕਿ ਅੱਜ ਦੀ ਗੱਲਬਾਤ ਚੰਦਰਾ ਆਰੀਆ ਜੀ, ਸਿੱਖ ਦਾ ਫਰਜ਼ ਹੈ ਕਿ ਭੈ ਕਾਹੂ ਕੋ ਦੇਤ ਨਾ ਨਾ ਭੈ ਮਾਨਤ ਆਨ, ਨਾ ਡਰਨਾ ਨਾ ਡਰਾਉਣਾ। ਆਪਣੇ ਧਰਮ ਦੇ ਲਈ ਪੱਕੇ ਰਹੋ, ਬਹੁਤ ਚੰਗੀ ਗੱਲ ਹੈ। ਜਦ ਤੁਹਾਡੇ ਧਰਮ ਦੀ ਗੱਲਬਾਤ ਆਉਂਦੀ ਹੈ ਤੇ ਸੁੱਖ ਕਹਿੰਦਾ ਕਿ ਮੈਂ ਹਮੇਸ਼ਾ ਨਾਲ ਖੜ੍ਹੇ ਹਾਂ। ਤੇ ਤੁਹਾਨੂੰ ਪਤਾ ਹੈ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਕਤਲੇਆਮ ਹੋਇਆ ਹੈ। What was the problem? ਉਮੀਦ ਹੈ ਕਿ ਅੱਜ ਦੀ ਗੱਲਬਾਤ ਤੁਹਾਨੂੰ ਪਸੰਦ ਆਈ ਹੋਵੇਗੀ। ਇੱਕ ਬੜੀ ਜ਼ਰੂਰੀ ਸੂਚਨਾ ਲੋਅਰ ਮੇਨ ਲੈਂਡ ਵਾਲਿਆਂ ਦੇ ਲਈ ਹੈ। ਤੁਸੀਂ ਘਰ ਲੱਭ ਗਏ ਲੱਭ ਰਹੇ ਹੋ ਤੇ ਹੁਣ ਪੰਦਰਾਂ ਤਰੀਕ ਤੱਕ, ਗਿਆਰਾਂ ਤਰੀਕ ਨੂੰ ਕੱਲ੍ਹ ਤੱਕ ਮੌਰਗੇਜ ਦਾ ਰੇਟ ਵੀ ਹੇਠਾਂ ਉੱਤੇ ਪਤਾ ਲੱਗ ਜਾਣਾ ਹੈ। ਘਰ ਲੱਭ ਰਹੇ ਹੋ, ਪੈਸੇ ਥੋੜ੍ਹੇ ਹੈ, ਆ ਨੋਟ ਕਰ ਲਓ ਇੱਕ ਨੰਬਰ ਮੈਂ ਤੁਹਾਨੂੰ ਦੇਣ ਲੱਗਾ। ਉਹਦੇ ਵਾਸਤੇ ਤਿੰਨ ਬੈੱਡਰੂਮ ਨੇ ਤੇ ਚਾਰ ਵਾਸ਼ਰੂਮ ਨੇ, ਸੋਲਾਂ ਸੌ ਸਕੁਏਅਰ ਫੁੱਟ ਕਵਰਡ ਏਰੀਆ, ਚਾਰ ਸੌ ਬਾਹਠ ਸਕੁਏਅਰ ਫੁੱਟ ਰੂਫ ਟੌਪ ਦੇ ਉੱਤੇ ਐਨ ਗਜ਼ੀਬੋ ਬਣਿਆ ਪਿਆ, ਆਲੀਸ਼ਾਨ ਬੰਗਲੋ ਹੈ, ਟਾਊਨ ਹਾਊਸ ਹੈ ਲੈਂਗਲੀ ਦੇ ਵਿੱਚ। ਕੀਮਤ ਉਹਦੀ ਬੜੀ ਥੋੜ੍ਹੀ ਰੱਖੀ ਹੈ, ਇਸ ਤੋਂ ਪਹਿਲਾਂ ਕਿ ਨਿਕਲ ਜਾਵੇ। ਫੋਨ ਨੰਬਰ ਲਿਖ ਲਓ ਸਰਦਾਰ ਸੁਰਮੁਖ ਸਿੰਘ ਉਹਨਾਂ ਦਾ, ਪਲਾਨਟ ਨਾਲ ਕੰਮ ਕਰਦੇ ਆ, ਸੱਤ ਸੱਤ ਅੱਠ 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 ਤਿੰਨ ਨੌਂ ਜ਼ੀਰੋ ਤਿੰਨ ਛੇ ਤੇ ਗੱਲਬਾਤ ਕਰ ਲਿਓ। ਸੱਤ ਸੌ ਅਠੱਤਰ ਅੱਠ ਸੌ ਤਿਰਾਸੀ ਨੱਬੇ ਛੱਤੀ। ਤਿੰਨ ਬੈੱਡਰੂਮ ਚਾਰ ਵਾਸ਼ਰੂਮ ਦਾ ਬਹੁਤ ਹੀ ਆਲੀਸ਼ਾਨ ਬੰਗਲੋ ਟਾਈਪ ਜਿਹੜਾ ਟਾਊਨ ਹਾਊਸ ਹੈ, ਉਹਦੇ ਵਾਸਤੇ ਕਾਲ ਜ਼ਰੂਰ ਕਰ ਲੈਣਾ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਦਵਿੰਦਰ ਬੈਨੀਪਾਲ ਜੀ ਛੇ ਵਜੇ ਪ੍ਰਾਈਮ ਟਾਈਮ ਲੈ ਕੇ ਆ ਜਾਣਗੇ, ਨੌਂ ਵਜੇ ਇਸ ਨੂੰ ਰਿਪੀਟ ਕੀਤਾ ਜਾਏਗਾ। ਪ੍ਰੋਗਰਾਮ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।